ਇਸ ਤੋਂ ਵੱਡੀ ਬੇਅਦਬੀ ਕੀ ਹੋ ਸਕਦੀ ਹੈ ਕੌਮ ਦੀ ਕਿ ਤੁਹਾਡੇ ਜਥੇਦਾਰ ਨੂੰ ਕਾਨੂੰਨ ਦੇ ਮੁਤਾਬਿਕ ਮਾਰਿਆ ਤੱਕ ਵੀ ਨਹੀਂ ਗਿਆ, ਕ੍ਰਾਈਮ ਕੀਤਾ ਗਿਆ। ਜਿਹੜੇ ਪੋਲੀਟੀਕਲ ਪਾਵਰ ਸਾਲੋਂ ਪਰ ਇੰਜੋਏ ਕਰ ਗਏ, ਉਹਨਾਂ ਦੇ ਹੱਥ ਵਿੱਚ ਸੀ ਸਭ ਕੁਝ, ਉਹਨਾਂ ਦੇ ਕੋਲ ਰਿਪੋਰਟ ਸੀ, ਉਹਨਾਂ ਕੋਲ ਤੱਥ ਸੀ, ਉਹਨਾਂ ਕੋਲ ਲੋਕੀ ਡਿਮਾਂਡ ਕਰ ਰਹੇ ਸੀ, ਉਸ ਤੋਂ ਬਾਅਦ ਵੀ ਉਹਨਾਂ ਨੇ ਕੇਸ ਦਰਜ ਨਹੀਂ ਕੀਤਾ।
ਹੂੰ ਜੀ।
ਬੇਸ਼ਰਮੀ ਦੀ ਹੱਦ ਦੇਖ ਲਓ ਜਾਂ ਖੁਦ ਗਰਜ਼ ਦੀ ਹੱਦ ਦੇਖ ਲਓ, ਜਾਂ ਕਿ ਕਿਹਨਾਂ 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 ਆਈਡੀਆਜ਼ ਤੇ ਉਹ ਜੀ ਰਹੇ ਆ, ਉਹਨਾਂ ਦੀ ਕਿਹਨਾਂ ਪਾਸੇ ਉਹਨਾਂ ਦੀ ਲਾਇਲਟੀ ਹੈ, ਉਹਨਾਂ ਦੇ ਕੀ ਵੈਲਿਊ ਸਿਸਟਮ ਹੈ ਕਿ ਤੁਸੀਂ ਇੱਕ ਛੋਟੀ ਜਿਹੀ ਇਨਕੁਆਇਰੀ ਵੀ ਨਾ ਕਰਾ ਸਕਦੇ।
ਔਰ ਐਦਾਂ ਨਹੀਂ ਹੈ ਕਿ ਪ੍ਰਕਾਸ਼ ਸਿੰਘ ਬਾਦਲ ਨੇ ਰਿਪੋਰਟ ਨਹੀਂ ਪੜ੍ਹੀ ਹੋਊਗੀ।
ਜਦੋਂ ਤੁਹਾਡੇ ਕੋਲ ਸਭ ਕੁਝ ਸੀ, ਤੁਸੀਂ ਅਕਾਲ ਤਖਤ ਤੇ ਜਥੇਬੰਦ ਦੇ ਕਤਲ ਦਾ ਕੇਸ ਨਹੀਂ ਦਰਜ ਕੀਤਾ ਔਰ ਨਹੀਂ ਕੀਤਾ। ਅੱਜ ਤਾਂ ਹੁਣ ਤੱਥ ਸਾਹਮਣੇ, ਹੁਣ ਤਾਂ ਕਿਸੇ ਪਾਸੇ ਦੌੜ ਨਹੀਂ ਸਕਦੇ, ਹੁਣ ਤਾਂ ਇਹਨਾਂ ਨੂੰ ਦੱਸਣਾ ਪਏਗਾ। ਹੁਣ ਜਦੋਂ ਲੋਕਾਂ ਕੋਲ ਜਾਣਗੇ, ਕੁਛ ਨਹੀਂ ਕਰ ਸਕਦੇ, ਕੌਮ ਦਾ ਵੀ ਕਿਸੇ ਦਾ ਵੀ ਕੁਛ ਨਹੀਂ ਕਰ ਸਕਦੇ। ਜਿਹੜੇ ਆਪਣੇ ਜਥੇਦਾਰ ਦਾ ਕੇਸ ਵੀ ਨਹੀਂ ਪਰਸਿਊ ਕਰ ਸਕਦੇ, ਉਹ ਕੀ ਕਰਨਗੇ ਕਿਸੇ ਦੀ ਸੇਵਾ?
ਅਕਾਲੀ ਦਲ ਦੀਆਂ ਅਜਿਹੀਆਂ ਕਿਹੜੀਆਂ ਮਜਬੂਰੀਆਂ ਹੋਣਗੀਆਂ ਕਿ ਉੱਨੀ ਸੌ ਨੜਿਨਵੇਂ ਦੇ ਵਿੱਚ ਇਹ ਰਿਪੋਰਟ ਆ ਜਾਂਦੀ ਹੈ ਔਰ ਉੱਨੀ ਸੌ ਨੜਿਨਵੇਂ ਤੋਂ ਲੈ ਕੇ ਹੁਣ ਤੱਕ ਉਹ ਰਿਪੋਰਟ ਦੱਬੀ ਬੈਠੇ?
ਨਾ ਉਹਨਾਂ ਨੂੰ ਕੌਮ ਨਾਲ ਪਿਆਰ ਹੈ, ਨਾ ਧਰਮ ਨਾਲ ਪਿਆਰ ਹੈ, ਨਾ ਲੋਕਾਂ ਨਾਲ ਪਿਆਰ ਹੈ, ਨਾ ਦੇਸ਼ ਨਾਲ, ਨਾ ਜ਼ਮੀਨ ਨਾਲ। ਜਿੱਦਾਂ ਉਹਨਾਂ ਨੇ ਬੱਸਾਂ ਵਧਾਈਆਂ, ਜਿੱਦਾਂ ਉਹਨਾਂ ਨੇ ਬਿਜ਼ਨਸ ਬਣਾਏ, ਜਿੱਦਾਂ ਉਹਨਾਂ ਨੇ ਬਾਕੀ ਹਿੰਦੁਸਤਾਨ ਵਿੱਚ ਹੋਟਲ ਬਣਾਏ, ਜਿੱਦਾਂ ਉਹਨਾਂ ਦਾ ਰਿਲੇਸ਼ਨ ਰਿਹਾ ਗਵਰਨਿੰਗ ਪਾਰਟੀ ਜਿਹੜੀ ਸੈਂਟਰਲ ਗਵਰਨਮੈਂਟ ਨਾਲ, ਉਸ ਤੋਂ ਪਤਾ ਲੱਗਦਾ ਕਿ ਸੈਂਟਰਲ ਗਵਰਨਮੈਂਟ ਦੇ ਏਜੰਟ ਦੇ ਹਿਸਾਬ ਨਾਲ ਰਾਜ ਕਰਦੇ ਰਹੇ ਸਾਡੇ ਤੇ, ਸਾਡਾ ਕਦੀ ਰਾਜ ਨਹੀਂ ਸੀ।
ਜੀ।
ਅਸੀਂ ਲਾਸ਼ਾਂ ਗਿਣਦੇ ਰਹਿ ਗਏ, ਇੱਕ ਹਜ਼ਾਰ, ਪੰਜ ਹਜ਼ਾਰ, ਸੱਤ ਹਜ਼ਾਰ, ਦਸ ਹਜ਼ਾਰ, ਅਠਾਰਾਂ ਹਜ਼ਾਰ ਤੱਕ ਅਸੀਂ ਪਹੁੰਚ ਚੁੱਕੇ ਹਾਂ ਕਾਊਂਟ। ਇਹ ਹੈ ਕਿ ਬੇਅੰਤ ਸਿੰਘ ਨੇ ਕਤਲੇਆਮ ਇਕੱਲੇ ਨਹੀਂ ਕੀਤਾ, ਉਹਨੇ ਬਾਕੀ ਸਭ ਨਾਲ ਸ਼੍ਰੋਮਣੀ ਅਕਾਲੀ ਦਲ ਰਲ ਕੇ ਕੀਤਾ। ਇਸੇ ਲਈ ਇਸੇ ਲਈ ਸਾਰੇ ਅਫਸਰ ਇੰਨੇ ਨੇੜੇ ਕਿਵੇਂ ਹੋ ਗਏ? ਜੇ ਸ਼੍ਰੋਮਣੀ ਅਕਾਲੀ ਦਲ ਨੇ ਉਹਨਾਂ ਦੇ ਖਿਲਾਫ ਕੇਸ ਚਲਾਉਣੇ ਸੀ, ਉਹਨਾਂ ਦੇ ਖਿਲਾਫ ਕਮਿਸ਼ਨ ਬਿਠਾਉਣਾ ਸੀ, ਤਾਂ ਫਿਰ ਤਾਂ ਉਹਨਾਂ ਨੂੰ ਉਹ ਉਹ ਇਹਨਾਂ ਦੀ ਗੱਲ ਕਿਵੇਂ ਮੰਨਦੇ? ਜਦੋਂ ਰਾਜ ਵਿੱਚ ਆਏ ਤਾਂ ਉਹੀ ਸਾਰੇ ਅਫਸਰ ਸੀ ਜਿਹੜੇ ਐਸ ਐਸ ਪੀ ਬਣੇ ਰਹੇ, ਉਹੀ ਸਾਰੇ ਅਫਸਰ ਸੀ ਜਿਹੜੇ ਡੀ ਜੀ ਪੀ ਬਣੇ, ਉਹੀ ਹਿਸਾਬ ਨਾਲ ਪੁਲਿਸ ਐਡਮਿਨਿਸਟ੍ਰੇਸ਼ਨ ਕੰਮ ਚੱਲਦਾ ਰਿਹਾ।
ਹੂੰ
ਨਾਨਕਸਰ ਦੇ ਬਾਬਾ ਜੀ ਨੇ ਕਿਸੇ ਹੋਰ ਬੰਦੇ ਨੂੰ ਭੇਜਿਆ ਕਿ ਪਤਾ ਕਰੋ, ਛੁਡਾਓ ਉਹਨਾਂ ਨੂੰ।
ਹੂੰ
ਉਹ ਉਹਨਾਂ ਨੇ ਪਹਿਲੀ ਵਾਰੀ ਦੇਖਿਆ ਇੰਜਰਡ ਕੰਡੀਸ਼ਨ ਦੇ ਵਿੱਚ, ਆਲਮੋਸਟ ਦਮ ਤੋੜਦੇ, ਉਹਨਾਂ ਨੂੰ ਅਲਾਉ ਕਰਤਾ।
ਅੱਛਾ।
ਔਰ ਨਾਲ ਹੀ ਨਾਲ ਸਵਰਨ ਸਿੰਘ ਘੋਟਣਾ ਆ ਗਿਆ, ਉਹਨਾਂ ਨੇ ਗਾਲਾਂ ਗੁਲਾਂ ਕੱਢ ਕੇ ਬਾਹਰ ਕੱਢਤਾ ਉਹਨਾਂ ਨੂੰ। ਇਹ ਕੇ ਪੀ ਐਸ ਗਿੱਲ ਦੀ ਵੀ ਜ਼ਿੰਮੇਵਾਰੀ ਦੱਸੀ ਹੈ ਕਿ ਜਿੱਦਾਂ ਉਹ ਚਲਾਉਂਦਾ ਸੀ ਪੁਲਿਸ ਨੂੰ, ਕੋਈ ਵੱਡੀ ਗੱਲ ਨਹੀਂ ਕਿ ਹਰ ਬੰਦਾ ਡਰਦੇ ਮਾਰੇ ਕੰਮ ਕਰੀ ਜਾਂਦਾ ਸੀ ਜਾਂ ਝੂਠ ਬੋਲੀ ਜਾਂਦਾ ਸੀ, ਕਿਉਂਕਿ ਦੋ ਨੂੰ ਉਹਨਾਂ ਨੇ ਲੋਕਾਂ ਨੇ ਦੇਖ ਲਿਆ ਜ਼ਖਮੀ ਹਾਲਤ ਵਿੱਚ ਪਿਆ, ਤੇ ਉਦੋਂ ਹੀ ਫਿਰ ਇਹਨਾਂ ਨੇ ਲਾਸ਼ ਖੁਰਦ-ਬੁਰਦ ਕਰਤੀ ਤੇ ਇੱਕ ਪਰਚਾ ਹੋਰ ਦਰਜ ਕਰ ਲਿਆ ਕਿ ਜੀ ਸਾਡੇ ਕਸਟਡੀ ਤੋਂ ਦੌੜ ਗਿਆ।
ਪੁਲਿਸ ਰਿਮਾਂਡ ਵਿੱਚ ਬੰਦਾ ਇੰਨੀ ਦੇਰ ਰਿਹਾ ਹੋਵੇ, ਸੱਤ ਦਿਨ, ਔਰ ਫਿਰ ਜ਼ਖਮੀ ਹਾਲਤ ਵਿੱਚ ਦੇਖਿਆ ਗਿਆ ਹੋਵੇ, ਔਰ ਬਾਅਦ 'ਚ ਕਹਿ ਦਿਓ ਕਿ ਬੈਲਟ ਤੋੜ ਕੇ ਭੱਜ ਗਿਆ।
ਹੂੰ ਹੂੰ
ਔਰ ਉਸੇ ਗੱਲ ਨੂੰ ਤਿਵਾਰੀ ਸਾਹਿਬ ਨੇ ਕਿਹਾ ਕਿ ਬਿਲਕੁਲ ਮੰਨਣਯੋਗ ਨਹੀਂ ਹੈ। ਚੀਫ ਮਿਨਿਸਟਰ ਦੇ ਲੈਵਲ ਤੱਕ ਵੀ ਬੰਦਾ ਇਸ ਤਰ੍ਹਾਂ ਹੋ ਸਕਦਾ ਕਿ ਤੁਸੀਂ ਆਪ ਹੀ ਇਨਕੁਆਇਰੀ ਮਾਰਕ ਕਰੋ, ਰਿਪੋਰਟ ਤੁਹਾਡੇ ਕੋਲ ਆ ਜਾਓ ਔਰ ਫਿਰ ਰਿਪੋਰਟ ਖੁਰਦ-ਬੁਰਦੀ ਕਰ ਦਿਓ, ਕਿਸੇ ਨੂੰ ਪਤਾ ਨਹੀਂ ਚੱਲੇ ਕੀ ਹੋਇਆ। ਕਿ ਵੱਡੇ ਅਫਸਰ ਇਹ ਸਭ ਕੁਝ ਕਰਵਾ ਰਹੇ ਸੀ। ਔਰ ਪ੍ਰਕਾਸ਼ ਸਿੰਘ ਬਾਦਲ ਜੀ ਦਾ ਇੱਕ ਗਵਾਹ ਕਹਿੰਦਾ ਕਿ ਉਸ ਵੇਲੇ ਚਾਹੇ ਉਹ ਪਾਵਰ ਵਿੱਚ ਨਹੀਂ ਸੀ, ਬਟ ਐਕਸ ਚੀਫ ਮਿਨਿਸਟਰ ਦੀ ਇੱਕ ਬੜੀ ਹੈਸੀਅਤ ਹੁੰਦੀ ਹੈ।
ਜੀ
ਉਹਨਾਂ ਨੇ ਟੈਲੀਫੋਨ ਵੀ ਕੀਤਾ ਕਿ ਜੀ ਉਹਨੂੰ ਘਰ ਦੀ ਰੋਟੀ ਪਹੁੰਚਾ ਦਿਓ, ਇਹ ਕਰੋ। ਉਹਨਾਂ ਨੂੰ ਤਾਂ ਪਤਾ ਸੀ ਕਿੱਦਾਂ ਮਾਰਿਆ। ਇਹ ਵੱਡੇ ਅਫਸਰ ਇਹ ਸਭ ਕੁਝ ਕਰਵਾ ਰਹੇ ਸੀ। ਔਰ ਪ੍ਰਕਾਸ਼ ਸਿੰਘ ਬਾਦਲ ਜੀ ਦਾ ਇੱਕ ਗਵਾਹ ਕਹਿੰਦਾ ਕਿ ਉਸ ਵੇਲੇ ਚਾਹੇ ਉਹ ਪਾਵਰ ਵਿੱਚ ਨਹੀਂ ਸੀ, ਬਟ ਐਕਸ ਚੀਫ ਮਿਨਿਸਟਰ ਦੀ ਇੱਕ ਬੜੀ ਹੈਸੀਅਤ ਹੁੰਦੀ ਹੈ।
ਜੀ
ਉਹਨਾਂ ਨੇ ਟੈਲੀਫੋਨ ਵੀ ਕੀਤਾ ਕਿ ਜੀ ਉਹਨੂੰ ਘਰ ਦੀ ਰੋਟੀ ਪਹੁੰਚਾ ਦਿਓ, ਇਹ ਕਰੋ। ਉਹਨਾਂ ਨੂੰ ਤਾਂ ਪਤਾ ਸੀ ਕਿੱਦਾਂ ਮਾਰਿਆ।
ਛੱਬੀ ਜਨਵਰੀ ਸਾਲ ਉੱਨੀ ਸੌ ਛਿਆਸੀ ਦੇ ਵਿੱਚ ਜਸਬੀਰ ਸਿੰਘ ਰੋਡੇ ਨੂੰ ਅਕਾਲ ਤਖਤ ਸਾਹਿਬ ਦਾ ਜਥੇਦਾਰ ਲਾਇਆ ਜਾਂਦਾ ਹੈ। ਸਰਬੱਤ ਖਾਲਸਾ ਹੁੰਦਾ ਹੈ, ਜਿਸ ਦੇ ਵਿੱਚ ਫੈਸਲਾ ਹੁੰਦਾ ਹੈ ਕਿ ਜਸਬੀਰ ਸਿੰਘ ਰੋਡੇ ਨੂੰ ਅਕਾਲ ਤਖਤ ਸਾਹਿਬ ਦਾ ਜਥੇਦਾਰ ਲਾਇਆ ਜਾਵੇ। ਹਾਲਾਂਕਿ ਜਸਬੀਰ ਸਿੰਘ ਰੋਡੇ ਉਸ ਵੇਲੇ ਜੇਲ੍ਹ ਦੇ ਵਿੱਚ ਹੁੰਦੇ ਨੇ, ਜਿਸ ਦੇ ਚਲਦਿਆਂ ਹੋਇਆਂ ਭਾਈ ਗੁਰਦੇਵ ਸਿੰਘ ਕੌਂਕੇ ਨੂੰ ਅਕਾਲ ਤਖਤ ਸਾਹਿਬ ਦਾ ਐਕਟਿੰਗ ਜਥੇਦਾਰ ਸੌਂਪ ਦਿੱਤਾ ਜਾਂਦਾ ਹੈ। ਕੁਝ ਮਹੀਨੇ ਬੀਤਦੇ ਨੇ, ਜਥੇਦਾਰ ਗੁਰਦੇਵ ਸਿੰਘ ਕੌਂਕੇ ਨੂੰ ਪੁਲਿਸ ਗ੍ਰਿਫਤਾਰ ਕਰ ਲੈਂਦੀ ਹੈ। ਹਾਲਾਂਕਿ ਪਿੰਡ ਵਾਲਿਆਂ ਦੇ ਕਹਿਣ ਦੇ ਉੱਤੇ ਫਿਰ ਉਹ ਗ੍ਰਿਫਤਾਰੀ ਜਿਹੜੀ ਹੁੰਦੀ ਹੈ ਉਸ ਨੂੰ ਰਿਲੀਜ਼ ਕਰ ਦਿੱਤਾ ਜਾਂਦਾ, ਯਾਨੀ ਕਿ ਕੌਂਕੇ ਉਹਨਾਂ ਨੂੰ ਰਿਹਾ ਕਰ ਦਿੱਤਾ ਜਾਂਦਾ ਹੈ। ਪਰ ਫਿਰ ਠੀਕ ਉਸ ਤੋਂ ਕੁਝ ਦਿਨਾਂ ਬਾਅਦ ਜਦੋਂ ਭਾਈ ਗੁਰਦੇਵ ਸਿੰਘ ਕੌਂਕੇ ਗੁਰੂ ਘਰ ਦੇ ਵਿੱਚ ਪਾਠ ਕਰ ਰਹੇ ਹੁੰਦੇ ਨੇ ਤਾਂ ਪੁਲਿਸ ਉਹਨਾਂ ਨੂੰ ਚੱਕ ਕੇ ਲੈ ਜਾਂਦੀ ਹੈ। ਦੋ ਸੌ ਦੇ ਕਰੀਬ ਉੱਥੇ ਲੋਕ ਹੁੰਦੇ ਨੇ ਜੋ ਇਹ ਸਾਰੀ ਚੀਜ਼ ਵੇਖਦੇ ਨੇ ਔਰ ਉਸ ਦਿਨ ਤੋਂ ਲੈ ਕੇ ਅੱਜ ਤੱਕ ਇਹੀ ਨਹੀਂ ਪਤਾ ਚੱਲਿਆ ਕਿ ਭਾਈ ਗੁਰਦੇਵ ਸਿੰਘ ਕੌਂਕੇ ਹੋਣੀ ਕਿੱਥੇ ਗਏ। ਕਾਗਜ਼ਾਂ ਦੇ ਵਿੱਚ ਅਜੇ ਵੀ ਉਹਨਾਂ ਨੂੰ ਭਗੌੜਾ ਕਰਾਰ ਦਿੱਤਾ ਗਿਆ ਹੈ, ਪਰ ਪੰਜਾਬ ਹਿਊਮਨ ਰਾਈਟਸ ਆਰਗੇਨਾਈਜੇਸ਼ਨ ਦੇ ਵੱਲੋਂ ਇੱਕ ਰਿਪੋਰਟ ਜਨਤਕ ਕੀਤੀ ਗਈ ਹੈ ਜਿਸ ਦੇ ਵਿੱਚ ਕਈ ਖੁਲਾਸੇ ਹੋਏ ਨੇ। ਇਸ ਦੇ ਉੱਤੇ ਗੱਲਬਾਤ ਕਰਦੇ ਹਾਂ। ਸਾਡੇ ਨਾਲ senior advocate R S Bains ਹੋਣੀ ਮੌਜੂਦ ਨੇ। ਸਰ, ਬਹੁਤ ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਰ, ਇੱਕ ਉਹ ਚੁਰਾਸੀ ਦਾ ਦੌਰ, ਐਨਕਾਊਂਟਰ ਔਰ ਹਜ਼ਾਰਾਂ ਹੀ ਲੋਕ ਜਿਹੜੇ ਅੱਜ ਤੱਕ ਸ਼ਾਇਦ ਨਹੀਂ ਪਤਾ ਚੱਲ ਸਕੇ ਕਿੱਥੇ ਗਏ, ਕਿੱਥੇ ਉਹਨਾਂ ਦੀਆਂ ਲਾਸ਼ਾਂ ਖੁਰਦ-ਬੁਰਦ ਕਰ ਦਿੱਤੀਆਂ ਗਈਆਂ, ਔਰ ਉਹਨਾਂ ਦੇ ਵਿੱਚ ਇੱਕ ਵੱਡਾ ਨਾਮ ਭਾਈ ਗੁਰਦੇਵ ਸਿੰਘ ਕੌਂਕੇ।
ਬਿਲਕੁਲ। ਚਲੋ, ਦੇਖੋ, ਜਿਹੜੇ ਡਾਕੂਮੈਂਟੇਸ਼ਨ ਹੁੰਦੀ ਹੈ, ਇਹ ਵਿਕਟਮ ਨੂੰ ਤਾਂ ਕੁਛ ਨਹੀਂ ਦੇ ਸਕਦੇ, ਬੰਦਾ ਤਾਂ ਮਰ ਗਿਆ।
ਜੀ
ਇੱਕੋ ਹੀ ਪਰਪਸ ਹੁੰਦਾ ਕਿ ਜਿਹੜੇ ਜਿਨ੍ਹਾਂ ਨੇ ਜ਼ੁਲਮ ਕੀਤਾ ਹੈ, ਘੱਟੋ ਘੱਟ ਉਹ ਬੇਨਕਾਬ ਹੋ ਜਾਣ, ਉਹਨਾਂ ਬਾਰੇ ਲੋਕਾਂ ਨੂੰ ਪਤਾ ਚੱਲ ਜਾਏ, ਜੇ ਹੋ ਸਕੇ ਤਾਂ ਉਹਨਾਂ ਨੂੰ ਸਜ਼ਾ ਦਿੱਤੀ ਜਾ ਸਕੇ।
ਜੀ ਹੂੰ
ਤੇ ਜਿਹੜਾ ਇਹੀ ਅਟੈਂਪਟ ਹੈ ਇਸ ਕੇਸ ਦੇ ਵਿੱਚ ਵੀ, ਚਾਰ, ਹਾਲਾਂਕਿ ਬਾਨਵੇਂ ਤੋਂ ਇਕੱਤੀ ਸਾਲ ਹੋ ਗਏ, ਐਂਡ ਜਦੋਂ ਦੇ ਇਹ ਸਰਕਾਰੀ ਰਿਪੋਰਟ ਬਣ ਗਈ, ਨੜਿੰਨਵੇਂ ਤੋਂ ਚੌਵੀ ਸਾਲ ਹੋ ਗਏ
ਜੀ ਹੂੰ ਜੀ,
ਔਰ ਫਿਰ ਵੀ ਅਸੀਂ ਇਹ ਪਰਸਿਊ ਕਰ ਰਹੇ ਨੇ। ਕਿਸੇ ਭਲੇ ਬੰਦੇ ਨੇ ਸਾਨੂੰ ਰਿਪੋਰਟ ਕੱਢ ਕੇ ਦਿੱਤੀ, ਕਿਉਂਕਿ ਇਹ ਤਾਂ ਗਵਾ ਚੁੱਕੇ ਸੀ ਆਪਣੇ, ਸਾਨੂੰ ਤਾਂ ਡਿਸਟਰੋਏ ਕਰ ਚੁੱਕੇ ਸੀ।
ਹੂੰ ਜੀ,
ਰਿਪੋਰਟ ਬਚ ਗਈ। ਅਸੀਂ ਹੁਣ ਅਕਾਲ ਤਖਤ ਦੇ ਜਥੇਦਾਰ ਨੂੰ, ਮੌਜੂਦਾ ਜਥੇਦਾਰ ਨੂੰ ਅਪੀਲ ਕੀਤੀ ਹੈ ਕਿ ਘੱਟੋ ਘੱਟ ਆਪਣੇ ਜਿਹੜੇ ਆਫਿਸ ਦੀ ਇੰਨੀ ਪਰੰਪਰਾ ਤਾਂ ਕਾਇਮ ਰੱਖੋ ਕਿ ਤੁਸੀਂ ਪੁਰਾਣੇ ਸਾਬਕਾ ਜਥੇਦਾਰ ਨੂੰ ਗੈਰ ਕਾਨੂੰਨੀ ਢੰਗ ਨਾਲ ਜਿਨ੍ਹਾਂ ਨੇ ਕਤਲ ਕੀਤਾ, ਉਹਨਾਂ ਦੇ ਖਿਲਾਫ ਆਵਾਜ਼ ਤਾਂ ਚੁੱਕੋ।
ਹੂੰ ਹੂੰ
ਤੁਹਾਡੀ ਆਵਾਜ਼ ਵਿੱਚ ਸ਼ਕਤੀ ਹੈ, ਉਹ ਕੇਸ ਵੀ ਬਣ ਸਕਦਾ ਹੈ, ਉਹਨਾਂ ਨੂੰ ਹਲੇ ਵੀ ਸਜ਼ਾ ਦਿੱਤੀ ਜਾ ਸਕਦੀ ਜਿਹੜੇ ਜਿੰਦੇ ਆ ਹਲੇ।
ਹੂੰ ਹੂੰ ਜੀ
ਘੱਟੋ ਘੱਟ ਇੱਕ ਇਤਿਹਾਸ ਤਾਂ ਬਣ ਸਕਦਾ ਹੈ ਕਿ ਜੇ ਕਿਸੇ ਨੇ ਹੱਥ ਚੁੱਕਿਆ ਅਕਾਲ ਤਖਤ ਜਥੇਦਾਰ ਦੇ ਖਿਲਾਫ, ਇੱਥੇ ਦਾ ਕਤਲ ਹੋਇਆ, ਸ਼ਰੇਆਮ ਕਤਲ ਹੋਇਆ।
ਹੂੰ ਜੀ ਜੀ,
ਇਸ ਤੋਂ ਵੱਡੀ ਬੇਅਦਬੀ ਆਪਾਂ ਕਿਹੜੀ ਗੱਲਾਂ ਕਰਦੇ ਨੇ?
ਹੂੰ
ਇਸ ਤੋਂ ਵੱਡੀ ਬੇਅਦਬੀ ਕੀ ਹੋ ਸਕਦੀ ਹੈ ਕੌਮ ਦੀ ਕਿ ਤੁਹਾਡੇ ਜਥੇਦਾਰ ਨੂੰ ਕਾਨੂੰਨ ਦੇ ਮੁਤਾਬਿਕ ਮਾਰਿਆ ਤੱਕ ਵੀ ਨਹੀਂ ਗਿਆ, ਕ੍ਰਾਈਮ ਕੀਤਾ ਗਿਆ, ਔਰ ਤੁਹਾਡੇ ਧਰਮ ਦੇ ਨਾਮ ਤੇ ਜਿਹੜੇ ਪੋਲੀਟੀਕਲ ਪਾਵਰ ਸਾਲੋਂ ਪਰ ਇੰਜੋਏ ਕਰ ਗਏ, ਉਹਨਾਂ ਦੇ ਹੱਥ ਵਿੱਚ ਸੀ ਸਭ ਕੁਝ, ਉਹਨਾਂ ਦੇ ਕੋਲ ਰਿਪੋਰਟ ਸੀ, ਉਹਨਾਂ ਕੋਲ ਤੱਥ ਸੀ, ਉਹਨਾਂ ਕੋਲ ਲੋਕੀ ਡਿਮਾਂਡ ਕਰ ਰਹੇ ਸੀ।
ਹੂੰ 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 ਜੀ।
ਉਸ ਤੋਂ ਬਾਅਦ ਵੀ ਉਹਨਾਂ ਨੇ ਕੇਸ ਦਰਜ ਨਹੀਂ ਕੀਤਾ।
ਕੀ ਕਾਰਨ ਰਹੇ ਅਕਾਲੀ ਦਲ ਦੀਆਂ ਅਜਿਹੀਆਂ ਕਿਹੜੀਆਂ ਮਜਬੂਰੀਆਂ ਹੋਣਗੀਆਂ ਕਿ ਉੱਨੀ ਸੌ ਨੜਿਨਵੇਂ ਦੇ ਵਿੱਚ ਇਹ ਰਿਪੋਰਟ ਆ ਜਾਂਦੀ ਹੈ ਔਰ ਉੱਨੀ ਸੌ ਨੜਿਨਵੇਂ ਤੋਂ ਲੈ ਕੇ ਹੁਣ ਤੱਕ ਉਹ ਰਿਪੋਰਟ ਦੱਬੀ ਬੈਠੇ?
ਮਜਬੂਰੀ ਤਾਂ ਇਹੀ ਲੱਗਦੀ ਹੈ ਕਿ ਉਹ ਬਿਲਕੁਲ ਨਾ ਉਹਨਾਂ ਨੂੰ ਕੌਮ ਨਾਲ ਪਿਆਰ ਹੈ, ਨਾ ਧਰਮ ਨਾਲ ਪਿਆਰ ਹੈ, ਨਾ ਲੋਕਾਂ ਨਾਲ ਪਿਆਰ ਹੈ, ਨਾ ਦੇਸ਼ ਨਾਲ, ਨਾ ਜ਼ਮੀਨ ਨਾਲ। ਸਿਰਫ ਆਪਣੇ ਵਪਾਰ ਲਈ, ਆਪਣੀ ਪਾਵਰ ਲਈ, ਔਰ ਉਹਨਾਂ ਪੁਲਿਸ ਅਫਸਰਾਂ ਦੇ ਆਧਾਰ ਤੇ ਇੱਕ ਟੈਰਰ ਚਲਾਇਆ ਉਹਨਾਂ ਨੇ ਆਪਣੀ ਐਡਮਿਨਿਸਟ੍ਰੇਸ਼ਨ ਦਾ। ਅੱਗੇ ਵੀ ਜਿੱਦਾਂ ਉਹਨਾਂ ਨੇ ਬੱਸਾਂ ਵਧਾਈਆਂ, ਜਿੱਦਾਂ ਉਹਨਾਂ ਨੇ ਬਿਜ਼ਨਸ ਬਣਾਏ, ਜਿੱਦਾਂ ਉਹਨਾਂ ਨੇ ਬਾਕੀ ਹਿੰਦੁਸਤਾਨ ਵਿੱਚ ਹੋਟਲ ਬਣਾਏ, ਜਿੱਦਾਂ ਉਹਨਾਂ ਦਾ ਰਿਲੇਸ਼ਨ ਰਿਹਾ ਗਵਰਨਿੰਗ ਪਾਰਟੀ ਜਿਹੜੀ ਸੈਂਟਰਲ ਗਵਰਨਮੈਂਟ ਨਾਲ, ਉਸ ਤੋਂ ਪਤਾ ਲੱਗਦਾ ਕਿ ਉਹ ਸੈਂਟਰਲ ਗਵਰਨਮੈਂਟ ਦੇ ਏਜੰਟ ਦੇ ਹਿਸਾਬ ਨਾਲ ਰਾਜ ਕਰਦੇ ਰਹੇ ਸਾਡੇ ਤੇ।
ਜੀ,
ਸਾਡਾ ਕਦੀ ਰਾਜੇ ਨਹੀਂ ਸੀ ਉਹ, ਸਾਨੂੰ ਕਦੀ ਰਿਪਰੈਜ਼ੈਂਟ ਨਹੀਂ ਸੀ ਕਰਦੇ। ਅਦਰਵਾਈਜ਼ ਘੱਟੋ ਘੱਟ ਜਿੱਥੇ ਹਰ ਘਰ ਵਿੱਚ ਕੋਈ ਨਾ ਕੋਈ ਲਾਸ਼ ਪਈ ਹੋਵੇ, ਤੁਸੀਂ ਰਾਜ ਵਿੱਚ ਆ ਕੇ ਕੋਈ ਇਨਕੁਆਇਰੀ ਕਮਿਸ਼ਨ ਨਹੀਂ ਲਾਓਗੇ?
ਹੂੰ ਜੀ।
ਇਹ ਬਾਰ-ਬਾਰ ਕਿਹਾ ਸੀ ਉਹਨਾਂ ਨੇ ਸਤਾਨਵੇਂ ਦੇ ਵਿੱਚ, ਜਦੋਂ ਪ੍ਰਕਾਸ਼ ਸਿੰਘ ਬਾਦਲ ਬੇਅੰਤ ਸਿੰਘ ਤੋਂ ਬਾਅਦ ਪਾਵਰ ਵਿੱਚ ਆਇਆ ਇਲੈਕਸ਼ਨਾਂ ਦੇ ਵਿੱਚ, ਉਦੋਂ ਸਭ ਤੋਂ ਵੱਡੀ ਡਿਮਾਂਡ ਵੀ ਲੋਕਾਂ ਦੀ ਇਹੀ ਸੀ ਕਿ ਤੁਸੀਂ ਘੱਟੋ ਘੱਟ ਪਤਾ ਤਾਂ ਕਰੋ ਹੋਇਆ ਕੀ।
ਹੂੰ ਹੂੰ ਹੋਇਆ ਕੀ? ਹੂੰ
ਇੱਕ ਪਾਸੇ ਕੇ ਪੀ ਐਸ ਗਿੱਲ ਕਹਿ ਰਿਹਾ ਕਿ ਬਈ ਉਹ ਤਾਂ ਬਾਹਰ ਚਲੇ ਗਏ ਮੁੰਡੇ, ਅਸੀਂ ਤਾਂ ਇੱਕ ਵੀ ਨਹੀਂ ਮਾਰਿਆ, ਇਹ ਤਾਂ ਸਭ ਤੋਂ humane anti terrorism police struggle ਸੀ ਜਾਂ ਪੁਲਿਸ ਆਪਰੇਸ਼ਨ ਸੀ, ਉਹ ਤਾਂ ਇਹ ਕਲੇਮ ਕਰਦਾ ਮਰ ਗਿਆ, ਔਰ ਅਸੀਂ ਲਾਸ਼ਾਂ ਗਿਣਦੇ ਰਹਿ ਗਏ।
ਹੂੰ ਬਿਲਕੁਲ।
ਇੱਕ ਹਜ਼ਾਰ, ਪੰਜ ਹਜ਼ਾਰ, ਸੱਤ ਹਜ਼ਾਰ, ਦਸ ਹਜ਼ਾਰ, ਅਠਾਰਾਂ ਹਜ਼ਾਰ ਤੱਕ ਅਸੀਂ ਪਹੁੰਚ ਚੁੱਕੇ ਹਾਂ ਕਾਊਂਟ।
ਹੂੰ ਜੀ।
ਅਠਾਰਾਂ ਹਜ਼ਾਰ ਜਿੱਥੇ ਡਾਕੂਮੈਂਟਡ ਹੈ, ਇੰਟਰਨੈਸ਼ਨਲ ਸਟੈਂਡਰਡ ਤੇ ਡਾਕੂਮੈਂਟਡ ਕਤਲ।
ਜੀ, ਅਨਰਿਪੋਰਟਡ ਤਾਂ ਪਤਾ ਨਹੀਂ ਕਿੰਨੀਆਂ ਹੋਣਗੀਆਂ, ਅਨਡਾਕੂਮੈਂਟਡ।
ਅਨਰਿਪੋਰਟਡ, ਅਨਡਾਕੂਮੈਂਟਡ ਤਾਂ ਜੇ ਤੁਸੀਂ ਕੋਈ ਸਰਕਾਰੀ ਕਮਿਸ਼ਨ ਬਣਾਉਂਦੇ, ਸਾਧਨ ਵੱਧਦੇ ਤਾਂ ਹੋ ਸਕਦਾ ਸੀ।
ਹੂੰ ਹੂੰ
ਤਾਂ ਸਿਰਫ ਪ੍ਰਾਈਵੇਟ ਬੰਦਿਆਂ ਨੇ ਆਪਣੇ ਜ਼ੋਰ ਨਾਲ, ਆਪਣੀ ਐਫਰਟ ਨਾਲ, ਆਪਣੀ ਜਾਨ ਨੂੰ ਖਤਰੇ 'ਚ ਪਾ ਕੇ ਇਹ ਤੱਥ ਬਾਹਰ ਕੱਢੇ।
ਹੂੰ
ਤੇ ਜੇ ਇੰਨਾ ਕੁਝ ਹੋ ਜਾਏ ਔਰ ਤੁਸੀਂ ਉਹਨਾਂ ਲੋਕਾਂ ਦੇ ਨਾਮ ਤੇ ਪਾਵਰ ਵਿੱਚ ਆਓ ਔਰ ਫਿਰ ਬੇਸ਼ਰਮੀ ਦੀ ਹੱਦ ਦੇਖ ਲਓ ਜਾਂ ਖੁਦ ਗਰਜ਼ ਦੀ ਹੱਦ ਦੇਖ ਲਓ ਜਾਂ ਕਿ ਕਿਹਨਾਂ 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 ਆਈਡੀਆਜ਼ ਤੇ ਉਹ ਜੀ ਰਹੇ ਆ, ਉਹਨਾਂ ਦੀ ਕਿਹਨਾਂ ਪਾਸੇ ਉਹਨਾਂ ਦੀ ਲਾਇਲਟੀ ਹੈ, ਉਹਨਾਂ ਦਾ ਕੀ ਵੈਲਿਊ ਸਿਸਟਮ ਹੈ ਕਿ ਤੁਸੀਂ ਇੱਕ ਛੋਟੀ ਜਿਹੀ ਇਨਕੁਆਇਰੀ ਵੀ ਨਾ ਕਰਾ ਸਕੇ।
ਹਾਲਾਂਕਿ ਅਕਾਲ ਤਖ਼ਤ ਸਾਹਿਬ ਦੀ ਜੇ ਅਸੀਂ ਗੱਲ ਕਰੀਏ, ਸੁਪਰੀਮ ਹੈ, ਸਭ ਤੋਂ ਵੱਡੀ।
ਅੱਜ ਵੀ ਅੱਜ ਵੀ ਇਹੀ ਗੱਲਾਂ ਕਰਦੇ ਨੇ, ਅੱਜ ਵੀ ਇਹੀ ਗੱਲਾਂ ਕਰਦੇ ਨੇ, ਮਗਰ ਕੱਲ੍ਹ ਦੀ ਭੁੱਲ ਗਏ ਕਿ ਜਦੋਂ ਤੁਹਾਡੇ ਕੋਲ ਸਭ ਕੁਝ ਸੀ, ਤੁਸੀਂ ਅਕਾਲ ਤਖਤ ਤੇ ਜਥੇਬੰਦ ਦੇ ਕਤਲ ਦਾ ਕੇਸ ਨਹੀਂ ਦਰਜ ਕੀਤਾ ਔਰ ਨਹੀਂ ਕੀਤਾ। ਅੱਜ ਤਾਂ ਹੁਣ ਤੱਥ ਸਾਹਮਣੇ, ਹੁਣ ਤਾਂ ਕਿਸੇ ਪਾਸੇ ਦੌੜ ਨਹੀਂ ਸਕਦੇ। ਹੁਣ ਤਾਂ ਇਹਨਾਂ ਨੂੰ ਦੱਸਣਾ ਪਏਗਾ। ਹੁਣ ਜਦੋਂ ਲੋਕਾਂ ਕੋਲ ਜਾਣਗੇ ਤਾਂ ਹਰ ਪਿੰਡ ਵਿੱਚ ਆਵਾਜ਼ ਤਾਂ।
ਔਰ ਐਦਾਂ ਨਹੀਂ ਹੈ ਕਿ ਪ੍ਰਕਾਸ਼ ਸਿੰਘ ਬਾਦਲ ਨੇ ਰਿਪੋਰਟ ਨਹੀਂ ਪੜ੍ਹੀ ਹੋਊਗੀ।
ਜਦ ਅਸੀਂ ਉਹਨਾਂ ਉਹਨਾਂ ਨੂੰ ਸਾਰੇ ਤੱਥ ਤਾਂ ਅਸੀਂ ਦੇ ਕੇ ਆਏ ਹੱਥੋਂ ਹੱਥੀ, ਸ਼ਰਮੋ ਸ਼ਰਮੀ ਉਹਨੇ ਆਰਡਰ ਕਰਤਾ। ਔਰ ਸ਼ੁਕਰ ਹੈ ਕਿ ਉਹ ਇਮਾਨਦਾਰ ਥੋੜਾ ਪੁਲਿਸ ਆਫੀਸਰ ਸੀ, ਬਾਹਰਲਾ ਸੀ, ਯੂਪੀ ਦਾ ਸੀ, ਬੀਪੀ ਤਿਵਾਰੀ। ਹਾਂ, ਤੇ ਉਸ ਅਫਸਰ ਦੀ ਇਹ ਖਾਸੀਅਤ ਸੀ ਕਿ ਚਾਹੇ ਉਹ ਬੋਲਦਾ ਬਹੁਤ ਮਾੜਾ ਸੀ, ਬਟ ਉਹਨੂੰ ਲਾਲਚ ਨਹੀਂ ਸੀ, ਇਮਾਨਦਾਰ ਸੀ, ਸੱਚਾ ਸੀ। ਔਰ ਮੈਨੂੰ ਯਾਦ ਹੈ ਕਿ ਜੇ ਕੁਛ ਕਾਰਨ ਅਜੀਤ ਸਿੰਘ ਸੰਧੂ ਦੀ ਸੁਸਾਈਡ ਦਾ ਇਹ ਅਫਸਰ ਸੀ। ਜਦੋਂ ਅਜੀਤ ਸਿੰਘ ਸੰਧੂ ਨੂੰ ਤੀਹ ਤਿੰਨ ਤੀਹ ਦਿਨ ਉਹ ਸਿਰਫ ਕੈਦ ਵਿੱਚ ਰਿਹਾ ਕੁਲਜੀਤ ਸਿੰਘ ਧੱਟ ਦੇ ਮਾਰਨ ਦੇ ਕੇਸ ਵਿੱਚ, ਤਾਂ ਤੀਹ ਦਿਨਾਂ ਵਿੱਚ ਉਹ ਪਾਗਲ ਹੋ ਗਿਆ। ਦੇਖੋ ਕਿੰਨੀ ਜਲਦੀ ਤੁਸੀਂ ਲੋਕਾਂ ਨੂੰ ਮਾਰਦੇ ਰਹੇ ਤਸ਼ੱਦਦ ਦੇ ਕੇ, ਆਪ ਤੁਸੀਂ ਤੀਹ ਦਿਨ ਵੀ ਕੈਦ ਵਿੱਚ ਨਾ ਰਹਿ ਸਕੇ ਔਰ ਆਉਂਦੇ ਸਾਰੀ ਡਿਪਰੈਸ਼ਨ ਚਲਾ ਗਿਆ। ਔਰ ਉਹਦੀ ਜਿਹੜੀ ਪ੍ਰਾਪਰਟੀ ਉਹਨੇ ਲੁੱਟੀਆਂ ਸੀ ਲੋਕਾਂ ਨੇ, ਉਹਦੀ ਇਨਕੁਆਇਰੀ ਇਹਦੇ ਕੋਲ ਆ ਗਈ। ਇਹ ਇਹ ਬੀਪੀ ਤਿਵਾਰੀ ਨੇ ਸਾਨੂੰ ਆਪ ਦੱਸਿਆ। ਜੋ ਅਸੀਂ ਪਤਾ ਕਰਨ ਗਏ ਕਿ ਤੁਹਾਡੀ ਇਨਕੁਆਇਰੀ ਕਿੱਥੇ, ਫਿਰ ਤੇ ਪਤਾ ਲੱਗਾ ਕਿ ਜੀ ਇਸ ਮੈਂ ਤਾਂ ਕਈ ਸਾਲ ਪਹਿਲਾਂ ਰਿਪੋਰਟ ਦੇ ਚੁੱਕਾ, ਬਾਦਲ ਸਾਹਿਬ ਨੂੰ ਸੌਂਪੀ ਹੈ, ਉਹ ਦੱਸਣਗੇ। ਹੁਣ ਮੈਂ ਤਾਂ ਕੀ ਦੇ ਸਕਦਾ, ਮੈਂ ਤਾਂ ਸਾਰਾ ਰਿਕਾਰਡ ਉਹਨਾਂ ਨੂੰ ਦੇਣਾ। ਉਦੋਂ ਜਦੋਂ ਉਹਨੇ ਇਨਕੁਆਇਰੀ ਕੀਤੀ ਤੇ ਉਦੋਂ ਕਹਿੰਦਾ, ਜਦੋਂ ਮੈਂ ਆਖਰੀ ਵਾਰ ਉਹਨੂੰ ਬੁਲਾਇਆ ਅਜੀਤ ਸਿੰਘ ਸੰਧੂ ਨੂੰ, ਤਾਂ ਦੱਸਿਆ ਕਿ ਤੂੰ ਕਿੰਨੇ ਉਹਦੇ ਸਾਰੇ ਤੇ ਇਕੱਲਾ ਹੁਣ ਤੂੰ ਥੋੜ੍ਹੀ ਜਾਏਗਾ, ਜਿੰਨੀਆਂ ਤੂੰ ਪ੍ਰਾਪਰਟੀ ਦੱਬੀ ਉਹ ਵੀ ਅਸੀਂ ਕਢਾਵਾਂਗੇ। ਤਾਂ ਕਹਿੰਦਾ ਇੱਥੋਂ ਉਹ ਜਿੱਦਾਂ ਦਾ ਮੂੰਹ ਉਤਰਿਆ ਸੀ ਜਾਂਦੇ ਉਸੇ ਕਹਿੰਦੇ ਸ਼ਾਮ ਨੂੰ ਮੈਨੂੰ ਖਬਰ ਮਿਲ ਗਈ ਇਹਨੇ ਸੁਸਾਈਡ ਕਰ ਲਿਆ। ਚਾਹੇ ਬਾਅਦ 'ਚ ਕਹਿੰਦੇ ਰਹੇ ਮਰਿਆ ਨਹੀਂ ਮਰਿਆ, ਅਸੀਂ ਵੀ ਬੜਾ ਕੀਤਾ, ਬਟ ਮਰਿਆ ਉਹ ਹੀ ਸੀ, ਝੂਠਾ ਨਹੀਂ ਸੀ। ਤੋ ਇਸ
ਜੇ ਜੇ ਰਿਪੋਰਟ ਦੇ ਆਪਾਂ ਪੰਨਿਆਂ ਨੂੰ ਫਰੋਲੀਏ, ਹਾਲਾਂਕਿ ਗਿਆਰਾਂ ਪੇਜਾਂ ਦੀ ਇਹ ਰਿਪੋਰਟ ਹੈ ਔਰ ਜਿਸ ਤਰੀਕੇ ਦੇ ਨਾਲ ਜ਼ਿਕਰ ਹੁੰਦਾ ਹੈ, ਆਪਾਂ ਸ਼ੁਰੂਆਤ ਦੇ ਵਿੱਚ ਜਿਵੇਂ ਮੈਂ ਜ਼ਿਕਰ ਕੀਤਾ ਕਿ ਐਕਟਿੰਗ ਕਾਰਜਕਾਰੀ ਪ੍ਰਧਾਨ ਲਗਾ ਦਿੱਤਾ ਜਾਂਦਾ ਹੈ ਇਹਨਾਂ ਨੂੰ, ਦਸੰਬਰ ਦੇ ਵਿੱਚ ਹਿਰਾਸਤ ਦੇ ਵਿੱਚ ਲਿੱਤਾ ਜਾਂਦਾ ਹੈ ਔਰ ਭਾਈ ਸਾਹਿਬ ਉਹਨਾਂ ਨੂੰ ਫਿਰ ਰਿਲੀਜ਼ ਕੀਤਾ ਜਾਂਦਾ ਕਿਉਂਕਿ ਉਹਨਾਂ ਦੇ ਘਰੇ ਹੀ ਸੱਤ ਦਿਨਾਂ ਦੇ ਕੋਈ ਉਹਨਾਂ ਦੇ ਗ੍ਰੈਂਡਸਨ ਦੀ ਮੌਤ ਹੋ ਜਾਂਦੀ ਹੈ। ਔਰ ਜਦੋਂ ਪਾਠ ਕਰ ਰਹੇ ਹੁੰਦੇ ਨੇ, ਫਿਰ ਦਸੰਬਰ ਦੇ ਵਿੱਚ ਹੀ ਲੁਧਿਆਣਾ ਜਗਰਾਉਂ ਤੋਂ ਪੁਲਿਸ ਚੱਕ ਕੇ ਲੈ ਜਾਂਦੀ ਹੈ। ਔਰ ਉਸ ਤੋਂ ਬਾਅਦ ਇਹ ਸਾਰੀਆਂ ਕੋਈ ਅਜੇ ਤੱਕ ਦੀਆਂ ਜਿਹੜੀਆਂ ਅੱਗੇ ਦੀਆਂ ਚੀਜ਼ਾਂ ਰਹੀਆਂ, ਉਹ ਕਦੀ ਪਤਾ ਹੀ ਨਹੀਂ ਚੱਲੀਆਂ। ਪੁਲਿਸ ਕੀ ਸ਼ੋਅ ਕਰਦੀ ਹੈ? ਪੁਲਿਸ ਕਹਿੰਦੀ ਹੈ ਕਿ ਮੁਕਾਬਲੇ ਦੇ ਵਿੱਚ ਇਹ ਬੈਲਟ ਤੋੜ ਕੇ ਭੱਜੇ।
ਪੁਲਿਸ ਨੇ ਪਹਿਲਾਂ ਤਾਂ ਐਫ ਆਈ ਆਰ ਇੱਕ ਸੌ ਇਕਿਆਸੀ 'ਚ ਅਰੈਸਟ ਕਰ ਲਿਆ ਇਹਨਾਂ ਨੂੰ,
ਉਹ ਵੀ ਜਨਵਰੀ ਦੇ ਵਿੱਚ, ਦਸੰਬਰ ਦਾ ਚੱਕਿਆ ਹੋਇਆ।
ਸੱਤ ਦਸੰਬਰ ਦੇ ਵਿੱਚ ਵਾਰਦਾਤ ਹੋਈ, ਇੱਕ ਬੰਦੇ ਦਾ ਅਣਪਛਾਤੇ ਤਿੰਨ ਮੁੰਡੇ ਆ ਕੇ ਮਰਡਰ ਕਰ ਗਏ।
ਜੀ।
ਉਸ ਕੇਸ ਵਿੱਚ ਅਲਟੀਮੇਟਲੀ ਇਹਨਾਂ ਨੂੰ ਭਗੌੜਾ ਦਿਖਾਇਆ ਅੱਜ ਤੱਕ।
ਹੂੰ
ਉਹਦੇ 'ਚ ਅਰੈਸਟ ਕੀਤਾ ਤੇ ਦੋ ਜਨਵਰੀ ਨੂੰ ਵੀਹ ਪੱਚੀ ਨੂੰ, ਪਹਿਲਾਂ ਵੀਹ ਨੂੰ ਪਕੜਨ ਆਏ, ਉਦੋਂ ਛੱਡਤਾ ਕਿ ਇਹਨਾਂ ਦਾ ਦੋਹਤਾ ਦੀ ਡੈਥ ਹੋ ਚੁੱਕੀ ਹੈ।
ਹੂੰ ਹੂੰ ਹੂੰ
ਪੱਚੀ ਨੂੰ ਫਿਰ ਚੁੱਕ ਕੇ ਲੈ ਗਏ ਸਭ ਦੇ ਸਾਹਮਣੇ।
ਜੀ।
ਔਰ ਫਿਰ ਉਹਨਾਂ ਦੀ ਪਤਨੀ ਜਾਂ ਉਹਨਾਂ ਦੀ ਵਾਈਫ ਇਹਨਾਂ ਨੂੰ ਖਾਣਾ ਲਿਆਉਂਦੀ ਰਹੀ, ਮਿਲਣ ਨਹੀਂ ਦਿੱਤਾ, ਬਟ ਇੱਕ ਹੋਰ ਦਾਈ ਸੀ ਕੰਮ ਕਰਨ ਵਾਲੀ, ਉਹ ਅੱਗੇ ਪਹੁੰਚਾ ਦਿੰਦੀ ਸੀ।
ਅੱਛਾ।
ਫਿਰ ਇੱਕ ਦਿਨ ਨਾਨਕਸਰ ਦੇ ਬਾਬਾ ਜੀ ਨੇ ਕਿਸੇ ਹੋਰ ਬੰਦੇ ਨੂੰ ਭੇਜਿਆ ਕਿ ਪਤਾ ਕਰੋ, ਛੁਡਾਓ ਉਹਨਾਂ ਨੂੰ।
ਹੂੰ
ਉਹ ਉਹਨਾਂ ਨੇ ਪਹਿਲੀ ਵਾਰੀ ਦੇਖਿਆ ਇੰਜਰਡ ਕੰਡੀਸ਼ਨ ਦੇ ਵਿੱਚ, ਆਲਮੋਸਟ ਦਮ ਤੋੜਦੇ ਹੋਏ।
ਅੱਛਾ।
ਉਹਨਾਂ ਨੂੰ ਅਲਾਉ ਕਰਤਾ ਔਰ ਨਾਲ ਹੀ ਨਾਲ ਸਵਰਨ ਸਿੰਘ ਘੋਟਣਾ ਆ ਗਿਆ, ਉਹਨਾਂ ਨੇ ਗਾਲਾਂ ਗੁਲਾਂ ਕੱਢ ਕੇ ਬਾਹਰ ਕੱਢਤਾ ਉਹਨਾਂ ਨੂੰ।
ਹੂੰ ਹੂੰ
ਬਟ ਉਹ ਪਹਿਲਾ ਆਈ ਵਿਟਨੈਸ ਇਸ ਇਨਕੁਆਇਰੀ ਅੱਗੇ ਵੀ ਆਇਆ ਕਿ ਇੱਦਾਂ ਮੈਂ ਦੇਖਿਆ।
ਸਵਰਨ ਸਿੰਘ ਘੋਟਣਾ ਉਦੋਂ ਐਸਐਸਪੀ ਲੁਧਿਆਣਾ ਸੀਗੇ, ਜਗਰਾਉਂ।
ਜਗਰਾਉਂ ਸੀ, ਜਗਰਾਉਂ ਸੀ।
ਹੂੰ
ਉਹ ਉਹਦੀ ਸਭ ਤੋਂ ਵੱਡੀ ਜ਼ਿੰਮੇਵਾਰੀ ਬਣਦੀ ਹੈ। ਉਹਦੇ ਨਾਲ ਬਾਕੀ ਜੋ ਮਰਜ਼ੀ ਬਣਦੇ ਆ, ਬਟ ਇਸ ਰਿਪੋਰਟ ਵਿੱਚ ਤਾਂ ਉਹਨਾਂ ਨੇ ਕੇ ਪੀ ਐਸ ਗਿੱਲ ਦੀ ਵੀ ਜ਼ਿੰਮੇਵਾਰੀ ਦੱਸੀ ਹੈ ਕਿ ਜਿੱਦਾਂ ਉਹ ਚਲਾਉਂਦਾ ਸੀ ਪੁਲਿਸ ਨੂੰ, ਕੋਈ ਵੱਡੀ ਗੱਲ ਨਹੀਂ ਕਿ ਹਰ ਬੰਦਾ ਡਰਦੇ ਮਾਰੇ ਕੰਮ ਕਰੀ ਜਾਂਦਾ ਸੀ ਜਾਂ ਝੂਠ ਬੋਲੀ ਜਾਂਦਾ ਸੀ। ਤਾਂ ਇਸੇ ਕਰਕੇ ਜਿਹੜਾ ਪੁਲਿਸ ਅਫਸਰ ਨੇ ਕਹਿ ਦਿੱਤਾ ਜਾਂ ਪੁਲਿਸ ਕਾਂਸਟੇਬਲ ਕਿ ਮੇਰੀ ਬੈਲਟ ਤੋੜ ਕੇ ਭੱਜ ਗਏ, ਫਿਰ ਇਹਨੇ ਦੂਜਾ ਐਫ ਆਈ ਆਰ ਦੋ ਜਨਵਰੀ ਨੂੰ ਤਰਾਨਵੇਂ ਨੂੰ ਦਰਜ ਕੀਤਾ, ਕਿਉਂਕਿ ਦੋ ਨੂੰ ਉਹਨਾਂ ਨੇ ਲੋਕਾਂ ਨੇ ਦੇਖ ਲਿਆ ਜ਼ਖਮੀ ਹਾਲਤ ਵਿੱਚ ਪਿਆ, ਤੇ ਉਦੋਂ ਹੀ ਫਿਰ ਇਹਨਾਂ ਨੇ ਲਾਸ਼ ਖੁਰਦ-ਬੁਰਦ ਕਰਤੀ ਤੇ ਇੱਕ ਪਰਚਾ ਹੋਰ ਦਰਜ ਕਰ ਲਿਆ ਕਿ ਜੀ ਸਾਡੇ ਕਸਟਡੀ ਤੋਂ ਦੌੜ ਗਿਆ। ਸਭ ਨੂੰ ਪਤਾ ਉਹਨਾਂ ਦਿਨਾਂ ਵਿੱਚ ਕਿੱਦਾਂ ਤਸ਼ੱਦਦ ਹੁੰਦਾ ਸੀ। ਅੱਜ ਵੀ ਜਿਹੜਾ ਪੁਲਿਸ ਦਾ ਟੌਰਚਰ ਹੈ, ਪੁਲਿਸ ਤੁਰਨ ਜੋਗਾ ਨਹੀਂ ਤੁਸੀਂ ਰਹਿੰਦੇ ਦੋ ਦਿਨਾਂ ਬਾਅਦ ਵੀ। ਪੁਲਿਸ ਰਿਮਾਂਡ ਨੂੰ ਲੋਕੀ ਨਰਕ ਕਹਿੰਦੇ ਨੇ, ਜਿਹੜਾ ਵੀ ਆਉਂਦਾ ਜੁਡੀਸ਼ੀਅਲ ਰਿਮਾਂਡ ਵਿੱਚ ਕਹਿੰਦਾ ਨਰਕ ਤੋਂ ਸਵਰਗ ਚਲੇ ਗਏ।
ਜੀ।
ਪੁਲਿਸ ਰਿਮਾਂਡ ਵਿੱਚ ਬੰਦਾ ਇੰਨੀ ਦੇਰ ਰਿਹਾ ਹੋਵੇ ਸੱਤ ਦਿਨ, ਔਰ ਫਿਰ ਜ਼ਖਮੀ ਹਾਲਤ ਵਿੱਚ ਦੇਖਿਆ ਗਿਆ ਹੋਵੇ, ਔਰ ਬਾਅਦ 'ਚ ਕਹਿ ਦੋ ਕਿ ਬੈਲਟ ਤੋੜ ਕੇ ਭੱਜ ਗਿਆ।
ਹੂੰ
ਔਰ ਉਸੇ ਗੱਲ ਨੂੰ ਤਿਵਾਰੀ ਸਾਹਿਬ ਨੇ ਕਿਹਾ ਕਿ ਇਹ ਬਿਲਕੁਲ ਮੰਨਣਯੋਗ ਨਹੀਂ ਹੈ, ਕਸਟਡੀ ਤੁਹਾਡੇ ਵਿੱਚ ਹੈ, ਤੁਹਾਨੂੰ ਦੱਸਣਾ ਪਊਗਾ, ਤੁਹਾਡਾ ਇਹ ਕਹਾਣੀ ਕਿ ਉਹ ਭੱਜ ਚਲਾ ਗਿਆ, ਭੱਜ ਗਿਆ, ਇਹ ਬਿਲਕੁਲ ਝੂਠ ਹੈ। ਇਸ ਕਰਕੇ ਕੇਸ ਦਰਜ ਕਰੋ ਤਾਂ ਤਫਤੀਸ਼ ਕਰੋ ਕਿ ਕਿਵੇਂ ਮਰਿਆ।
ਹੂੰ ਜੀ।
ਜਿਵੇਂ ਕਿਵੇਂ ਮਰਿਆ ਉਹ ਉਸ ਵੇਲੇ ਦੇ ਕਾਂਸਟੇਬਲ, ਐਕਸ ਕਾਂਸਟੇਬਲ ਦਰਸ਼ਨ ਸਿੰਘ ਨੇ ਆਪਣੇ ਪਬਲਿਕ ਸਟੇਟਮੈਂਟਾਂ ਵਿੱਚ ਦੱਸਿਆ ਹੋਇਆ। ਉਹਨਾਂ ਨੇ ਉਹ ਸਾਡੇ ਕੋਲ ਵੀ ਆਏ ਸੀ, ਉਹਦੀ ਸਟੇਟਮੈਂਟ ਰਾਮ ਨਾਰਾਇਣ ਕੁਮਾਰ ਨੇ ਆਪਣੇ ਹੱਥਾਂ ਨਾਲ ਦਰਜ ਕੀਤੀ, ਕਿਤਾਬ ਵਿੱਚ ਵੀ ਰੈਫਰੈਂਸ ਦਿੱਤਾ।
ਕਿਤਾਬ 'ਚ। ਹੂੰ ਹੂੰ
ਉਸ ਤੋਂ ਇਲਾਵਾ ਉਹ ਪਿੰਡ ਦੇ ਹੋਰ ਲੋਕਾਂ ਦੇ ਵੀ ਸਟੇਟਮੈਂਟ ਉਦੋਂ ਰਿਕਾਰਡ ਕੀਤੀ, ਉਹੀ ਰਿਪੋਰਟ ਸੌਂਪੀ ਗਈ ਸੀ। ਇਸ ਲਈ ਡਿਮਾਂਡ ਕੀਤੀ ਗਈ ਸੀ ਕਿ ਇਹਨਾਂ ਦਾ ਕਤਲ ਹੋਇਆ ਹੈ, ਗਵਾਹ ਵੀ ਅਵੇਲੇਬਲ ਨੇ, ਇਹਨਾਂ ਦੇ ਖਿਲਾਫ ਦਰ ਪਰਚਾ ਦਰਜ ਕਰਕੇ ਕੇਸ ਚਲਾਓ।
ਜੀ। ਹੂੰ
ਇਹ ਹੋਰ ਗੱਲ ਹੈ ਕਿ ਰਾਮ ਨਾਰਾਇਣ ਕੁਮਾਰ ਇੰਟਰਨੈਸ਼ਨਲ ਐਕਟਿਵਿਸਟ ਸੀ, ਤਾਂ ਉਹਨੂੰ ਬਾਹਰ ਜਾਣਾ ਪੈ ਗਿਆ, ਤਾਂ ਉਹ ਕੇਸ ਉੱਦਾਂ ਪਰਸਿਊ ਨਹੀਂ ਹੋ ਸਕਿਆ ਜਿੱਦਾਂ ਹੋਣਾ ਚਾਹੀਦਾ ਸੀ।
ਹੂੰ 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 ਜੀ।
ਮਗਰ ਫਿਰ ਵੀ ਇਨਕੁਆਰੀ ਮਾਰਕ ਹੋ ਗਈ ਤਾਂ ਅਸੀਂ ਖੁਸ਼ ਹੋ ਗਏ ਕਿ ਚਲੋ ਜਿਸ ਚੀਫ ਮਿਨਿਸਟਰ ਨੇ ਇਨਕੁਆਰੀ ਮਾਰਕ ਕਰ ਦਿੱਤੀ ਤੇ ਘੱਟੋ ਘੱਟ ਹੁਣ ਇੰਨੀ ਤਾਂ ਆਪਣੇ ਆਰਡਰ ਦੀ ਉਨੀ ਤਾਂ ਇੱਜ਼ਤ ਰੱਖੇਗਾ ਕਿ ਜੇ ਇਨਕੁਆਰੀ ਸਾਡੇ ਹੱਕ ਵਿੱਚ ਆਈ ਤਾਂ ਕਨਸੀਕੁਐਂਸ਼ੀਅਲ ਐਕਸ਼ਨ ਹੋਏਗਾ।
ਹੂੰ ਜੀ।
ਸਾਨੂੰ ਇਹ ਬਿਲਕੁਲ ਨਹੀਂ ਸੀ ਪਤਾ ਕਿ ਚੀਫ ਮਿਨਿਸਟਰ ਦੇ ਲੈਵਲ ਤੱਕ ਵੀ ਬੰਦਾ ਇਸ ਤਰ੍ਹਾਂ ਹੋ ਸਕਦਾ ਕਿ ਤੁਸੀਂ ਆਪ ਹੀ ਇਨਕੁਆਰੀ ਮਾਰਕ ਕਰੋ, ਰਿਪੋਰਟ ਤੁਹਾਡੇ ਕੋਲ ਆ ਜਾਓ ਔਰ ਫਿਰ ਰਿਪੋਰਟ ਖੁਰਦ-ਬੁਰਦ ਕਰ ਦਿਓ, ਕਿਸੇ ਨੂੰ ਪਤਾ ਨਹੀਂ ਚੱਲੇ ਕੀ ਹੋਇਆ। ਔਰ ਹੁਣ ਕਿਸੇ ਚੰਗੇ ਬੰਦੇ ਨੇ ਹੀ ਸਿਰਫ ਲਿਆ ਕੇ ਦਿੱਤੀ ਸਾਨੂੰ ਕਿ ਜੀ ਰਿਪੋਰਟ ਤਾਂ ਇਹ ਆਈ ਸੀ। ਹਾਲਾਂਕਿ ਅਸੀਂ ਤਿਵਾਰੀ ਸਾਨੂੰ ਪੁੱਛਦੇ ਰਹੇ, ਉਹ ਕਹਿੰਦੇ ਕਿ ਇਸ ਤਰ੍ਹਾਂ ਰਿਪੋਰਟ ਦੇ ਦਿੱਤੀ ਹੈ, ਮਗਰ ਸਾਨੂੰ ਇਹ ਨਹੀਂ ਸੀ ਪਤਾ ਕਿ ਰਿਪੋਰਟ ਸਾਡੇ ਹੱਕ ਵਿੱਚ ਆਈ ਹੈ ਐਂਡ ਰਿਪੋਰਟ ਵਿੱਚ ਸਪਸ਼ਟ ਕਿਹਾ ਕਿ ਕੇਸ ਦਰਜ ਕਰੋ।
ਔਰ ਜਿਹੜੇ ਉਸ ਟਾਈਮ ਰਿਪੋਰਟ ਦੇ ਵਿੱਚ ਜਿਹੜੇ ਪੁਲਿਸ ਅਫਸਰ ਦੇ ਉੱਤੇ ਐਕਸ਼ਨ ਲੈਣ ਦੇ ਲਈ ਕਿਹਾ ਗਿਆ, ਐਸਐਚਓ ਗੁਰਮੀਤ ਸਿੰਘ, ਉਹਨੂੰ ਬਾਅਦ ਦੇ ਵਿੱਚ ਤਰੱਕੀਆਂ ਦਿੱਤੀਆਂ ਗਈਆਂ, ਅੱਠ ਪੁਲਿਸ ਅਫਸਰ ਸੁਪਰ ਸਾਈਡ ਦੇ ਉੱਤੇ ਕੀਤੇ ਗਏ। ਉਹ
ਸਭ ਨੂੰ ਤਰੱਕੀਆਂ ਦਿੱਤੀਆਂ ਗਈਆਂ। ਆ ਜਿਹੜਾ ਕਾਂਸਟੇਬਲ ਤਰਸੇਮ ਸਿੰਘ ਦੀ ਬੈਲਟ ਤੋੜ ਕੇ ਭੱਜਿਆ, ਪਹਿਲਾਂ ਤਾਂ ਉਹਨੂੰ ਉਹਦੇ ਖਿਲਾਫ ਇਨਕੁਆਇਰੀ ਬਿਠਾਤੀ, ਫਿਰ ਉਹਨੂੰ ਦੋ ਤਰੱਕੀਆਂ ਦੇ ਦਿੱਤੀਆਂ। ਸੋ ਕਲੀਅਰਲੀ ਹੈ ਕਿ ਇਹ ਜੋ ਕਰ ਰਹੇ ਸੀ ਕਿਸੇ ਹੋਰ ਦੀ ਹਦਾਇਤ ਤੇ ਕਰ ਰਹੇ ਸੀ, ਉਸ ਤੇ ਆਪਣੇ ਵੱਡੇ ਅਫਸਰਾਂ ਦੇ ਕਹਿਣ ਤੇ ਕਰ ਰਹੇ ਸੀ, ਮਗਰ ਜਿਹੜਾ ਕਰ ਰਿਹਾ ਹੁੰਦਾ ਸਜ਼ਾ ਤਾਂ ਉਹਨੂੰ ਵੀ ਚਾਹੀਦੀ ਹੈ ਨਾ ਦਿਲ ਨਹੀਂ। ਤੇ ਇਹੀ ਗੱਲ ਰਿਪੋਰਟ ਵਿੱਚ ਦਿਖਦੀ ਹੈ ਕਿ ਵੱਡੇ ਅਫਸਰ ਇਹ ਸਭ ਕੁਝ ਕਰਵਾ ਰਹੇ ਸੀ। ਔਰ ਪ੍ਰਕਾਸ਼ ਸਿੰਘ ਬਾਦਲ ਜੀ ਦਾ ਇੱਕ ਗਵਾਹ ਕਹਿੰਦਾ ਕਿ ਉਸ ਵੇਲੇ ਚਾਹੇ ਉਹ ਪਾਵਰ ਵਿੱਚ ਨਹੀਂ ਸੀ, ਬਟ ਐਕਸ ਚੀਫ ਮਿਨਿਸਟਰ ਦੀ ਇੱਕ ਬੜੀ ਹੈਸੀਅਤ ਹੁੰਦੀ ਹੈ, ਉਹਨਾਂ ਨੇ ਟੈਲੀਫੋਨ ਵੀ ਕੀਤਾ ਕਿ ਜੀ ਉਹਨੂੰ ਘਰ ਦੀ ਰੋਟੀ ਪਹੁੰਚਾ ਦਿਓ, ਇਹ ਕਰੋ।
ਜੀ।
ਉਹਨਾਂ ਨੂੰ ਤਾਂ ਪਤਾ ਸੀ ਕਿੱਦਾਂ ਮਾਰਿਆ। ਇਹਦਾ ਮਤਲਬ ਹੈ ਕਿ ਜਿਹੜਾ ਉਸ ਵੇਲੇ ਜੋ ਹਾਲਾਤ ਹੋ ਰਹੇ ਸੀ, ਜਦੋਂ ਬਾਰ-ਬਾਰ ਕਹਿੰਦੇ ਆ ਕਿ ਇਹ ਗੱਲ ਸੱਚੀ ਹੈ ਕਿ ਬੇਅੰਤ ਸਿੰਘ ਨੇ ਕਤਲੇਆਮ ਇਕੱਲੇ ਨਹੀਂ ਕੀਤਾ, ਉਹਨੇ ਬਾਕੀ ਸਭ ਨਾਲ ਸ਼੍ਰੋਮਣੀ ਅਕਾਲੀ ਦਲ ਰਲ ਕੇ ਕੀਤਾ। ਇਸੇ ਲਈ ਇਸੇ ਲਈ ਸਾਰੇ ਅਫਸਰ ਇੰਨੇ ਨੇੜੇ ਕਿਵੇਂ ਹੋ ਗਏ? ਜੇ ਸ਼੍ਰੋਮਣੀ ਅਕਾਲੀ ਦਲ ਨੇ ਉਹਨਾਂ ਦੇ ਖਿਲਾਫ ਕੇਸ ਚਲਾਉਣੇ ਸੀ, ਉਹਨਾਂ ਦੇ ਖਿਲਾਫ ਕਮਿਸ਼ਨ ਉਠਾਉਣਾ ਸੀ, ਤਾਂ ਫਿਰ ਤਾਂ ਉਹਨਾਂ ਨੂੰ ਉਹ ਉਹ ਇਹਨਾਂ ਦੀ ਗੱਲ ਕਿਵੇਂ ਮੰਨਦੇ, ਕਿਉਂ ਮੰਨਣਗੇ?
ਹੂੰ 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 ਹੂੰ
ਮਗਰ ਇਹ ਵੀ ਸੱਚਾਈ ਹੈ ਕਿ ਜਦੋਂ ਰਾਜ ਵਿੱਚ ਆਏ ਤਾਂ ਉਹੀ ਸਾਰੇ ਅਫਸਰ ਸੀ ਜਿਹੜੇ ਐਸਐਸਪੀ ਬਣੇ ਰਹੇ, ਉਹੀ ਸਾਰੇ ਅਫਸਰ ਸੀ ਜਿਹੜੇ ਡੀਜੀਪੀ ਬਣੇ, ਉਹੀ ਹਿਸਾਬ ਨਾਲ ਪੁਲਿਸ ਐਡਮਿਨਿਸਟ੍ਰੇਸ਼ਨ ਕੰਮ ਚੱਲਦਾ ਰਿਹਾ।
ਹੂੰ ਹੂੰ ਮੈਂ ਸਾਹਿਬ, ਕੀ ਜਿਸ ਤਰੀਕੇ ਨਾਲ ਇਹ ਪੂਰੀ ਘਟਨਾ ਵਾਪਰਦੀ ਹੈ ਔਰ ਉੱਨੀ ਸੌ ਬਾਨਵੇਂ ਤੋਂ ਲੈ ਕੇ ਔਰ ਜਦ ਤੱਕ ਇਨਕੁਆਇਰੀ ਮਾਰਕ ਨਹੀਂ ਹੋਈ ਔਰ ਇਨਕੁਆਇਰੀ ਅਠਾਨਵੇਂ ਦੇ ਵਿੱਚ ਆਉਂਦੀ ਹੈ, ਇਸ ਸਮੇਂ ਦੇ ਦੌਰਾਨ ਕਿਸੇ ਦੇ ਹੋਰ ਵੱਲੋਂ ਕੋਸ਼ਿਸ਼ ਵੀ ਨਹੀਂ ਕੀਤੀ ਗਈ, ਕੋਈ ਧਰਨੇ ਮੁਜ਼ਾਹਰੇ, ਕੋਈ ਅਪਰੋਚ, ਕਿਸੇ ਨੂੰ ਕਹਿਣਾ, ਅਦਾਲਤ ਦਾ ਰੁਖ ਕਰਨਾ, ਕਿਸੇ ਦੇ ਵੱਲੋਂ ਕੋਈ ਹਮਲਾ ਹੀ ਨਹੀਂ ਮਾਰਿਆ ਗਿਆ? ਜਿਹੜੇ ਆਪਣੇ ਆਪ ਨੂੰ ਧਰਮ ਦੇ ਠੇਕੇਦਾਰ ਕਹਾਉਂਦੇ ਨੇ, ਜਿਹੜੇ ਆਪਣੇ ਆਪ ਨੂੰ ਕਹਿੰਦੇ ਨੇ ਕਿ ਅਸੀਂ ਹੀ ਪੰਥਕ ਪਾਰਟੀ ਹਾਂ, ਕਿਸੇ ਨੇ ਨਹੀਂ ਕੁਝ ਕੀਤਾ?
ਸਭ ਤੋਂ ਵੱਡੀ ਡਿਊਟੀ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸੀ।
ਹੂੰ
ਐਡਾ ਵੱਡਾ ਇੰਸਟੀਟਿਊਸ਼ਨ ਹੋਵੇ, ਇੰਨੇ ਰਿਸੋਰਸਿਸ ਹੋਣ, ਇੰਨੇ ਸਾਧਨ ਹੋਣ, ਔਰ ਤੁਸੀਂ ਇੰਨੀ ਛੋਟੀ ਗੱਲ ਵੀ ਆਪਣੇ ਜਥੇਦਾਰ ਦੇ ਕਤਲ ਨੂੰ ਪਰਸਿਊ ਨਾ ਕਰੋ।
ਹੂੰ ਔਰ ਅਜੇ ਤੱਕ ਵੀ ਨਹੀਂ ਪਰਸਿਊ ਕਰ ਰਹੇ, ਅਜੇ ਵੀ ਅਜੇ ਤੱਕ ਚੁੱਪੀ ਤਾਣੀ ਹੋਈ ਹੈ।
ਅੱਜ ਤਾਂ ਹਾਲੇ ਤੱਕ ਵੀ ਨਹੀਂ ਕਰ ਰਹੇ। ਹੁਣ ਅਸੀਂ ਵੀਹ ਦਸੰਬਰ ਨੂੰ ਚਿੱਠੀ ਲਿਖੀ ਸਿੱਧੀ ਤੇ ਕਿ ਕੱਲ੍ਹ ਘੱਟੋ ਘੱਟ ਇੰਨਾ ਸ਼ਰਮ ਆਏਗੀ, ਇਹ ਤਾਂ ਹੁਣ ਤਾਂ ਕੁਛ ਕਰਨਗੇ, ਮੈਨੂੰ ਲੱਗਦਾ ਹੁਣ ਕੁਛ ਕਰਨਗੇ।
ਹੂੰ
ਜੇ ਹੁਣ ਵੀ ਨਹੀਂ ਕੀਤਾ ਫਿਰ ਤਾਂ ਸਾਨੂੰ ਪਤਾ ਲੱਗ ਹੀ ਜਾਣਾ ਚਾਹੀਦਾ ਕਿ ਇਹਨਾਂ ਕੋਲੋਂ ਤੁਸੀਂ ਐਕਸਪੈਕਟ ਨਹੀਂ ਕਰ ਰਹੇ।
ਹੂੰ ਹੂੰ
ਇਹਨਾਂ ਇਹ ਕੁਛ ਨਹੀਂ ਕਰ ਸਕਦੇ, ਕੌਮ ਦਾ ਵੀ ਕਿਸੇ ਦਾ ਵੀ ਕੁਛ ਨਹੀਂ ਕਰ ਸਕਦੇ।
ਹੂੰ
ਜਿਹੜੇ ਆਪਣੇ ਜਥੇਦਾਰ ਦਾ ਕੇਸ ਵੀ ਨਹੀਂ ਪਰਸਿਊ ਕਰ ਸਕਦੇ, ਉਹ ਕੀ ਕਰਨਗੇ ਕਿਸੇ ਦੀ ਸੇਵਾ, ਉਹ ਕੀ ਧਰਮ ਨੂੰ?
ਕਿਉਂਕਿ ਮੌਜੂਦਾ ਐਸਜੀਪੀਸੀ ਪ੍ਰਧਾਨ ਹੀ ਐਡਵੋਕੇਟ ਨੇ, ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ, ਉਹਨਾਂ ਤਾਂ ਬਹੁਤ ਮਹਾਰਤ ਹੋਣੀ ਚਾਹੀਦੀ ਹੈ ਇਹਨਾਂ ਚੀਜ਼ਾਂ ਦੇ ਵਿੱਚ।
ਆ ਜੇ ਉਹਨਾਂ ਤੋਂ ਤਾਂ ਮੈਂ ਐਕਸਪੈਕਟ ਕਰਦਾ ਕਿ ਕੁਛ ਕਰਨਗੇ, ਮਗਰ ਅਕਾਲ ਤਖਤ ਜਥੇਦਾਰ ਤੋਂ ਮੈਂ ਹਾਲੇ ਵੀ ਐਕਸਪੈਕਟ ਨਹੀਂ ਕਰ ਰਿਹਾ, ਜਿਨ੍ਹਾਂ ਨੂੰ ਅਸੀਂ ਉਸ ਤੋਂ ਵੀ ਵੱਡਾ ਅਹੁਦਾ ਮੰਨਦੇ।
ਹੂੰ ਹੂੰ ਹੂੰ
ਪ੍ਰੈਜ਼ੀਡੈਂਟ ਨੂੰ ਅਸੀਂ ਕੁਛ ਨਹੀਂ ਸਮਝਦੇ, ਅਕਾਲ ਤਖਤ ਜਥੇਦਾਰ ਤੋਂ ਬਹੁਤ ਵੱਡਾ ਸਾਡੇ ਨਜ਼ਰਾਂ ਵਿੱਚ ਬਹੁਤ ਵੱਡਾ।
ਹਾਲਾਂਕਿ ਮੈਂ ਇੱਕ ਰਿਪੋਰਟ ਪੜ੍ਹ ਰਿਹਾ ਸੀ, ਉਹਦੇ ਵਿੱਚ ਜ਼ਿਕਰ ਕੀਤਾ, ਉਹ ਕਹਿੰਦੇ ਕਿ ਅਜੇ ਇਸ ਨੂੰ ਘੋਖਿਆ ਜਾ ਰਿਹਾ ਹੈ, ਵਿਚਾਰਿਆ ਜਾ ਰਿਹਾ, ਤੇ ਉਸ ਤੋਂ ਬਾਅਦ ਹੀ ਕੋਈ ਇਸ ਦੇ ਉੱਤੇ ਐਕਸ਼ਨ ਲਵਾਂਗੇ ਅਸੀਂ।
ਇਹਦੇ 'ਚ ਘੋਖਣਾ ਕੀ ਹੈ? ਤੁਸੀਂ ਪੜ੍ਹ ਲਈ, ਛੋਟੀ ਜਿਹੀ ਰਿਪੋਰਟ ਹੈ, ਸੱਚੇ ਤੱਥ ਸਭ ਨੂੰ ਪਤਾ ਔਰ ਸਾਰੇ ਲੋਕਾਂ ਨੂੰ ਪਤਾ ਵੀ ਹੈ।
ਹੂੰ ਹੂੰ
ਇੱਕ ਇਹ ਨਹੀਂ ਕਿ ਲੋਕਾਂ ਨੂੰ ਲੁਕਿਆ ਹੈ, ਇਹ ਕੋਈ ਇਹੋ ਜਿਹਾ ਰਾਜ ਹੈ ਜਿਹਨੂੰ ਪਤਾ ਨਾ ਹੋਵੇ।
ਹੂੰ ਜੀ।
ਪਿੰਡ ਦੇ ਹਰ ਬੰਦੇ ਨੂੰ ਪਤਾ ਹੈ ਕਿ ਕਿੱਦਾਂ ਮਾਰਿਆ, ਲੋਕਾਂ ਨੂੰ ਤਾਂ ਪਤਾ ਲੱਗ ਹੀ ਜਾਂਦਾ, ਨਾਲ ਨਾਲ ਪਤਾ ਲੱਗ ਹੀ ਜਾਂਦਾ, ਸਭ ਨੂੰ ਪਤਾ ਹੈ।
ਹੂੰ ਹੂੰ ਹੂੰ
ਗੱਲ ਹੈ ਕਿ ਅੰਦਰ ਉਹ ਅੰਦਰ ਉਹ ਕਿੱਥੇ ਜੋਤ ਜਗਦੀ ਹੈ ਜਿੱਥੇ ਤੁਸੀਂ ਇਨਸਾਫ ਲਈ ਕੁਛ ਤਾਂ ਕਰੋ।
ਹੂੰ ਔਰ ਸਰ, ਕੀ ਕਹਿੰਦੇ ਹੈ, ਜਿਸ ਤਰੀਕੇ ਦੇ ਨਾਲ ਇਸ ਦੇ ਵਿੱਚ ਜੋ ਨਾਮ ਹੈ, ਫਿਰ ਉਹ ਭਾਵੇਂ ਉਹ ਗੁਰਮੀਤ ਸਿੰਘ ਐਸਐਚਓ ਦਾ ਹੋਵੇ ਜਿਹੜਾ ਕਿ ਡੀਐਸਪੀ ਬਣ ਗਿਆ ਸੀਗਾ, ਤਾਂ ਕੀ ਅਜੇ ਵੀ ਕੋਈ ਇਹੋ ਜਿਹੇ ਵਿਅਕਤੀ ਹੈ ਜਿਨ੍ਹਾਂ ਨੂੰ ਸਜ਼ਾ ਹੋ ਸਕਦੀ ਹੈ ਉਸ ਕੇਸ ਦੇ ਵਿੱਚ, ਕੋਈ ਇਹੋ ਜਿਹੇ ਬੰਦੇ ਜੁੜੇ ਹੋਣ?
ਬਿਲਕੁਲ। ਦੇਖੋ, ਸਾਨੂੰ ਤਾਂ ਕਦੇ ਭੁੱਲਣਾ ਨਹੀਂ ਚਾਹੀਦਾ ਆਪਣੇ ਜਿਹੜੇ ਸਾਡੇ ਜਿਹੜੇ ਸਾਡੇ ਜਿਹੜੇ ਅਹੁਦੇ ਜਾਂ ਜਥੇਦਾਰ ਆ, ਜਿਹੜੇ ਬਹਾਦਰ ਲੋਕ ਆ, ਸੂਰਮੇ, ਤੇ ਜਿਹੜੇ ਸਾਡੇ ਤੇ ਜ਼ੁਲਮ ਕਰਨ ਵਾਲੇ, ਇਹ ਦੋ ਲਿਸਟਾਂ ਤਾਂ ਕਦੀ ਭੁੱਲਣੀਆਂ ਨਹੀਂ ਚਾਹੀਦੀਆਂ।
ਹੂੰ ਜੀ। ਹੂੰ
ਕੌਮ ਨੂੰ, ਕਿਸੇ ਨੂੰ ਵੀ, ਕਿਸੇ ਵੀ ਕਮਿਊਨਿਟੀ ਨੂੰ ਭੁੱਲਣੇ ਨਹੀਂ ਚਾਹੀਦੇ।
ਜੀ।
ਤਾਂ ਘੱਟੋ ਘੱਟ ਨਾਮ ਸਾਨੂੰ ਯਾਦ ਰੱਖਣਾ ਚਾਹੀਦਾ ਜਿਨ੍ਹਾਂ ਨੇ ਤੁਹਾਡੇ ਜਥੇਦਾਰ ਨੂੰ ਕਤਲ ਕੀਤਾ। ਐਸਐਸਪੀ ਸਵਰਨ ਸਿੰਘ, ਕਮਲਜੀਤ ਡੀਐਸਪੀ ਉਸ ਵੇਲੇ ਸੀ, ਗੁਰਮੀਤ ਸਿੰਘ ਐਸਐਚਓ ਸੀ, ਹਰਭਗਵਾਨ ਸਿੰਘ ਡੀਐਸਪੀ ਸੀ, ਏਐਸਆਈ ਚੰਨਣ ਸਿੰਘ ਸੀ।
ਹੂੰ ਹੂੰ
ਇਹ ਰਿਪੋਰਟ ਵਿੱਚ ਆਉਂਦਾ ਹੈ। ਆ ਬੈਲਟ ਵਾਲਾ ਕਾਂਸਟੇਬਲ ਤਰਸੇਮ ਸਿੰਘ ਸੀ।
ਹੂੰ
ਘੱਟੋ ਘੱਟ ਉਹਨਾਂ ਦੀ ਨੈਕਸਟ ਜਨਰੇਸ਼ਨ ਤੋਂ ਪਤਾ ਲੱਗੇ ਕਿ ਤੁਹਾਡੇ ਬਜ਼ੁਰਗਾਂ ਨੇ ਕੀਤਾ ਕੀ ਹੈ, ਐਂਡ ਦੂਜੀ ਕੌਮ ਨੂੰ ਵੀ ਪਤਾ ਲੱਗੇ ਕਿ ਕਿਹਦੇ ਪਾਪਾਂ ਦਾ ਫਲ ਆਪਾਂ ਖਾ ਰਹੇ ਹਾਂ ਜਾਂ ਪੀ ਰਹੇ ਹਾਂ ਜਾਂ ਵੱਧ।
ਹੂੰ
ਨੇਕ ਕਮਾਈ ਕਿਉਂ ਕਹਿੰਦੇ?
ਹੂੰ
ਨੇਕ ਕਮਾਈ ਹਰ ਬਿਜ਼ਨਸ ਵਾਲਾ ਬਿਜ਼ਨਸ ਵਾਲਾ ਵੀ ਲਿਖਦਾ ਸ਼ੁਭ ਲਾਭ, ਅਸ਼ੁਭ ਲਾਭ ਵੀ ਹੁੰਦਾ ਇੱਕ, ਡਾਕੇ ਹੀ ਮਾਰੇ ਜਾਂਦੇ ਨੇ।
ਹੂੰ ਹੂੰ ਜੀ।
ਨੇਕ ਕਮਾਈ ਵੀ ਹੁੰਦੀ ਹੈ, ਜ਼ੁਲਮਾਂ ਦੀ ਕਮਾਈ ਵੀ ਹੁੰਦੀ ਹੈ।
ਹੂੰ
ਆਪਾਂ ਪ੍ਰੋਸੀਡਸ ਆਫ ਕ੍ਰਾਈਮ ਕਹਿੰਦੇ ਹਾਂ।
ਜੀ।
ਤੇ ਜੇ ਕਿਤੇ ਸੱਚੀ ਸੁੱਚੀ ਸਰਕਾਰ ਆਵੇ, ਕਿਉਂਕਿ ਇਹਨਾਂ ਗੱਲਾਂ ਦੇ ਇੰਨੇ ਵੱਡੇ ਪਾਪ ਹੈ, ਇੱਥੇ ਕੋਈ ਲਿਮਿਟੇਸ਼ਨ ਨਹੀਂ ਹੁੰਦਾ। ਇਹ ਪ੍ਰੋਸੀਡਸ ਆਫ ਕ੍ਰਾਈਮ ਹੈ, ਉਹਨਾਂ ਦੀ ਪ੍ਰਾਪਰਟੀਆਂ ਪ੍ਰੋਸੀਡਸ ਆਫ ਕ੍ਰਾਈਮ ਹੈ। ਕਿਸੇ ਨੂੰ ਕਤਲ ਕਰਕੇ ਤੁਸੀਂ ਤਰੱਕੀਆਂ ਲਾਈਆਂ ਹੋਣ, ਉਹਦੇ ਲਈ ਤੁਸੀਂ ਪ੍ਰਾਪਰਟੀ ਬਣਾਈ, ਇਹ ਸਾਰਾ ਜੇ ਕੋਈ ਵਾਕਿਆ ਸੋਹਣੀ ਸਰਕਾਰ ਆਵੇ, ਚੰਗੀ ਸਰਕਾਰ ਆ ਜਾਵੇ, ਇਨਸਾਫ ਵਰਗੀ ਸਰਕਾਰ ਆਵੇ, ਤਾਂ ਉਹਨੂੰ ਇਹ ਕੰਮ ਕਰਨਾ ਚਾਹੀਦਾ, ਚਾਹੇ ਸੌ ਸਾਲ ਬੀਤ ਜਾਣ, ਚਾਹੇ ਪੰਜਾਹ ਸਾਲ ਬੀਤ ਜਾਣ।
ਹੂੰ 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 ਹਾਲਾਂਕਿ ਕਾਨੂੰਨ ਦੇ ਵਿੱਚ ਕੀ ਕਲੌਜ਼ ਹੈ, ਜਿਵੇਂ ਤਾਂ ਇਹ ਜਿਨ੍ਹਾਂ ਦੇ ਤੁਸੀਂ ਨਾਮ ਦਿੱਤੇ, ਇਹਨਾਂ ਦੇ ਵਿੱਚੋਂ ਬਹੁਤੇ ਤਾਂ ਸ਼ਾਇਦ ਮਰ ਹੀ ਗਏ ਹੋਣਗੇ, ਜਿਉਂਦੇ ਨਹੀਂ ਹੈ, ਤਾਂ ਜੇ ਇਹ ਮਰੇ ਹੋਏ ਨੇ, ਇਹਨਾਂ ਨੂੰ ਕਿਵੇਂ ਇਸ ਦੇ ਵਿੱਚ ਫਿਰ ਕੁਝ ਸਜ਼ਾ ਦਿੱਤੀ ਜਾ ਸਕਦੀ ਹੈ?
ਤੁਸੀਂ ਕਾਨੂੰਨ ਬਣਾ ਸਕਦੇ ਕਿ ਇਨ ਐਬਸੈਂਟੀਆ ਵੀ ਅਸੀਂ ਸਜ਼ਾਏ ਮੌਤ ਦੇ ਸਕਦੇ ਹਾਂ, ਚਾਹੇ ਹੋ ਚੁੱਕੇ ਕਿ ਜਿਹੜਾ ਇਤਿਹਾਸ ਹੈ ਉਹ ਲੀਗਲ ਹਿਸਟਰੀ ਕਾਨੂੰਨ ਦਾ ਵੀ ਤਾਂ ਇਤਿਹਾਸ ਬਣਦਾ।
ਹੂੰ ਜੀ।
ਬਹੁਤ ਵਾਰੀ ਇਤਿਹਾਸ ਦਾ ਇੱਕ ਬੜਾ ਵੱਡਾ ਰੋਲ ਹੈ, ਇਹ ਇੰਸਪਾਇਰ ਵੀ ਕਰਦਾ ਤੇ ਡਰਾਉਂਦਾ ਵੀ ਹੈ।
ਹੂੰ
ਮਾੜੇ ਕੰਮਾਂ ਵਾਲਿਆਂ ਨੂੰ ਡਰਾਉਂਦਾ ਵੀ ਹੈ ਤੇ ਚੰਗੇ ਕੰਮ ਲਈ ਇੰਸਪਾਇਰ ਵੀ ਕਰਦਾ।
ਹੂੰ
ਔਰ ਜੇ ਇਸ ਲਈ ਇਤਿਹਾਸ ਇਸ ਲਈ ਹੁਣ ਅਸੀਂ ਕ੍ਰੀਏਟ ਕਰ ਰਹੇ ਕਿ ਇਤਿਹਾਸ ਤੋਂ ਇਲਾਵਾ ਇਹਦਾ ਕੋਈ ਹੋਰ ਯੂਜ਼ ਨਹੀਂ ਹੈ।
ਜੀ ਹੂੰ
ਕਿਸੇ ਬੰਦੇ ਨੂੰ ਅਸੀਂ ਸਜ਼ਾ ਦੇ ਪਾਵਾਂਗੇ ਇਹ ਮੁਸ਼ਕਲ ਹੈ, ਮਗਰ ਜੇ ਅੱਜ ਵੀ ਸਰਕਾਰ ਚਾਹੁੰਦੀ ਤਾਂ ਜਿਹੜਾ ਜ਼ਿੰਦਾ ਉਹਨਾਂ ਨੂੰ ਸਜ਼ਾ ਮਿਲ ਜਾਏਗੀ।
ਹੂੰ ਹੂੰ
ਇਹ ਤਾਂ ਫੈਕਟਸ, ਇਹ ਇਹ ਚੀਜ਼ਾਂ ਨਰੇਟ ਹੀ ਕਰਨੀ ਹੈ, ਕੋਰਟ ਵੀ ਦੱਸਣਾ ਹੀ ਹੈ, ਸਜ਼ਾ ਤਾਂ ਮਿਲ ਜਾਏਗੀ।
ਹੂੰ
ਕਿਉਂਕਿ ਹਲੇ ਵੀ ਬਾਨਵੇਂ ਦੇ ਜਿਹੜੇ ਚੁੱਕੇ ਹੋਏ ਮੁੰਡੇ ਦੇ ਘੱਟੋ ਘੱਟ ਵੀਹ ਪੱਚੀ ਕੇਸਾਂ ਵਿੱਚ ਸਜ਼ਾ ਹੋ ਚੁੱਕੀ ਹੈ। ਪੁਰਾਣੇ ਕੇਸ ਸੀ, ਗਵਾਹ ਮਰ ਚੁੱਕੇ ਸੀ, ਬਹੁਤ ਸਾਰੇ ਗਵਾਹ ਬਜ਼ੁਰਗ ਹੋ ਚੁੱਕੇ ਸੀ, ਭੁੱਲ ਚੁੱਕੇ ਸੀ, ਫਿਰ ਵੀ ਇਹ ਜਦੋਂ ਜਦੋਂ ਤੁਹਾਡੇ ਸਾਹਮਣੇ ਕੁਝ ਹੁੰਦਾ ਨਾ, ਉਹਦੇ ਉੱਥੇ ਟਾਈਮ ਰੁਕ ਜਾਂਦਾ।
ਜੀ। ਹੂੰ
ਤੁਹਾਨੂੰ ਸੀਨ ਉੱਦਾਂ ਹੀ ਯਾਦ ਰਹਿੰਦਾ ਵੀਹ ਸਾਲ ਬਾਅਦ ਵੀ, ਤੀਹ ਸਾਲ ਬਾਅਦ ਵੀ।
ਜੀ।
ਜਿਹੜੇ ਮਾਂ ਦੇ ਸਾਹਮਣੇ ਮੁੰਡੇ ਨੂੰ ਮਾਰਿਆ ਜਾਂਦਾ, ਉਹਨੂੰ ਨਹੀਂ ਭੁੱਲਦਾ। ਜਿਹੜੇ ਪਿਓ ਨੂੰ ਚੁੱਕ ਕੇ ਲੈ ਜਾਂਦੇ, ਜਿਹੜੇ ਮੁੰਡੇ ਨੂੰ, ਉਹ ਸਾਰਾ ਕੁਝ ਉੱਦਾਂ ਹੀ ਯਾਦ ਰਹਿੰਦਾ।
ਹੂੰ
ਗਵਾਹਾਂ ਨੂੰ ਅਚਾਨਕ ਯਾਦ ਆ ਜਾਂਦਾ, ਫਿਰ ਉਹ ਬਿਲਕੁਲ ਉੱਦਾਂ ਹੀ ਸੁਣਾਉਂਦੇ ਜਿੱਦਾਂ ਤੁਹਾਡੇ ਸਾਹਮਣੇ ਕੱਲ੍ਹ ਘਟਨਾ ਵਾਪਰੀ ਹੋਵੇ।
ਹੂੰ
ਸੋ ਜੇ ਅੱਜ ਦੀ ਸਰਕਾਰ ਵੀ, ਅੱਜ ਵੀ ਅਸੀਂ ਰੌਲਾ ਰੌਲਾ ਪਾ ਕੇ ਪਰਚਾ ਦਰਜ ਕਰਾ ਕੇ ਇਨਵੈਸਟੀਗੇਸ਼ਨ ਚੰਗੀ ਬੰਦੇ ਨੂੰ ਆਈਓ ਬਣਾ ਕੇ ਚਲਾਨ ਪੇਸ਼ ਕਰਵਾ ਦਈਏ, ਤਾਂ ਅਗਲੇ ਦੋ ਸਾਲਾਂ ਵਿੱਚ ਸਜ਼ਾ ਵੀ ਹੋ ਸਕਦੀ ਹੈ, ਹਲੇ ਵੀ ਹੋ ਸਕਦੀ ਹੈ।
ਹੂੰ ਹੂੰ
ਔਰ ਸਾਨੂੰ ਦਵਾਉਣੀ ਚਾਹੀਦੀ ਹੈ। ਘੱਟੋ ਘੱਟ ਜਿੰਨਿਆਂ ਨੂੰ ਪਤਾ ਲੱਗਦਾ ਜਾਂ ਜਿੰਨੇ ਚਾਹੁੰਦੇ ਆ, ਉਹ ਹਲੇ ਵੀ ਕਰਨ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ।
ਹੂੰ ਔਰ ਲੱਗਦਾ ਕਿ ਇੰਨਾ ਕੁਝ ਹੁਣ ਸਾਹਮਣੇ ਤੱਥ ਆਉਣ ਤੋਂ ਬਾਅਦ ਐਸਜੀਪੀਸੀ, ਸ਼੍ਰੋਮਣੀ ਅਕਾਲੀ ਦਲ ਕੋਈ ਆਵਾਜ਼ ਚੱਕੂਗਾ, ਕੋਈ ਕੁਝ ਬੋਲੂਗਾ? ਹਾਲਾਂਕਿ ਜੋ ਕੰਮ ਉਹਨਾਂ ਦਾ ਹੋਣਾ ਚਾਹੀਦਾ ਉਹ ਤੁਸੀਂ ਕਰ ਰਹੇ ਹੋ, ਤੁਸੀਂ ਚਿੱਠੀ ਲਿਖ ਕੇ ਉਹਨਾਂ ਨੂੰ ਯਾਦ ਕਰਵਾ ਰਹੇ ਹੋ।
ਨਹੀਂ, ਚਲੋ ਅਸੀਂ ਵੀ ਅਸੀਂ ਵੀ ਕਿੰਨਾ ਸਾਨੂੰ ਕਿਸੇ ਨੇ ਟਰਸਟ ਕੀਤਾ, ਰਿਪੋਰਟ ਦੇ ਦਿੱਤੀ। ਵੀਹ ਸਾਲ ਤਾਂ ਅਸੀਂ ਵੀ ਉਸ ਹਿਸਾਬ ਨਾਲ ਹੋਰ ਅਲੱਗ-ਅਲੱਗ ਚੀਜ਼ਾਂ 'ਚ ਉਲਝ ਗਏ ਅਤੇ ਕੇਸ ਨੂੰ ਹਾਂ ਅਤੇ ਕੇਸ ਕਿਉਂਕਿ ਤੁਹਾਡੇ ਦਿਮਾਗ ਜਿਹੜਾ ਜਿਹੜਾ ਤੁਹਾਡੀ ਇਮੀਡੀਏਟਲੀ ਮੈਮਰੀ 'ਚ ਹੁੰਦਾ, ਉਹੀ ਇਮੀਡੀਏਟਲੀ ਜਿਹੜੀ ਪੇਨ ਹੁੰਦੀ ਉਹ ਤੁਸੀਂ ਸੋਲਵ ਕਰਦੇ ਹੋ।
ਕਿਉਂਕਿ ਕੇਸ ਬਹੁਤ ਜ਼ਿਆਦਾ ਹੁੰਦੇ ਨੇ, ਅਮੂਮਨ ਜੀ ਗੱਲ ਹੈ ਜੀ। ਹੂੰ ਹੂੰ
ਅਤੇ ਅਸੀਂ ਵੀ ਆਲਮੋਸਟ ਭੁੱਲ ਹੀ ਚੁੱਕੇ ਸੀ ਟਿਲ ਰਿਪੋਰਟ ਸਾਡੇ ਕੋਲ ਆਈ, ਫਿਰ ਅਸੀਂ ਵੀ ਦੁਬਾਰਾ ਜਾਗੇ।
ਹੂੰ ਹੂੰ
ਹਾਲਾਂਕਿ ਨਾਈਨਟੀ ਏਟ ਤੱਕ ਤਾਂ ਬੜਾ ਫਰੈਸ਼ ਸੀ, ਨਾਈਨਟੀ ਨਾਈਨ ਤੱਕ, ਦੋ ਹਜ਼ਾਰ, ਦੋ ਹਜ਼ਾਰ ਤਿੰਨ ਚਾਰ ਤੱਕ ਬੜਾ ਸੀ, ਬਟ ਸਾਡੀ ਸਾਰੀ ਆਸ਼ਾ ਅਕਾਲੀ ਦਲ ਸਰਕਾਰ ਤੋਂ ਬੜੀ ਜ਼ਿਆਦਾ ਸੀ।
ਹੂੰ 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 ਹੂੰ
ਅਮਰਿੰਦਰ ਸਿੰਘ ਨੇ ਵੀ ਹਾਲਾਂਕਿ ਕੋਸ਼ਿਸ਼ ਪ੍ਰੋਮਿਸ ਤਾਂ ਕੀਤੇ ਸੀ, ਬਟ ਉਸ ਤੋਂ ਸਾਨੂੰ ਕੋਈ ਹੋਪ ਨਹੀਂ ਸੀ।
ਹੂੰ
ਮਗਰ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਆ ਜਾਏ ਤੇ ਫਿਰ ਵੀ ਕੁਝ ਨਾ ਹੋਵੇ, ਸਭ ਤੋਂ ਦੁੱਖ ਤਾਂ ਆਪਣੀ ਸਰਕਾਰ ਦਾ ਹੁੰਦਾ ਨਾ।
ਹੂੰ ਤੁਹਾਨੂੰ ਕੀ ਲੱਗਦਾ ਸੀ ਕਿ ਇਹ ਰਿਪੋਰਟ ਕਿਤੇ ਖੁਰਦ-ਬੁਰਦ ਹੋ ਗਈ ਹੈ? ਰਿਪੋਰਟ ਹੋਈ?
ਹਾਂ, ਸਾਨੂੰ ਤਾਂ ਲੱਗਦਾ ਸੀ ਰਿਕਾਰਡ 'ਚ ਉਹਨੇ ਕੱਢਤੀ ਹੈ।
ਹੂੰ
ਹਲੇ ਵੀ ਹਲੇ ਵੀ ਦੇਖੋ, ਬਾਅਦ 'ਚ ਪਤਾ ਲੱਗਿਆ ਸਰਕਾਰ ਦੇ ਰਿਕਾਰਡ 'ਚ ਮਿਲਦੀ ਹੈ ਨਹੀਂ ਮਿਲਦੀ। ਹਲੇ ਤਾਂ ਇੱਕ ਸਾਡੇ ਕੋਲ ਕਿਹੜਾ ਕੋਈ ਆਥੈਂਟੀਕੇਟ ਕਾਪੀ ਆਈ।
ਹੂੰ ਹੂੰ
ਮਗਰ ਕਿਉਂਕਿ ਅਸੀਂ ਤਾਂ ਫੈਕਟਸ ਜਾਣਦੇ ਹਾਂ, ਇਹ ਨਾਮ ਜਾਣਦੇ ਹਾਂ, ਇਸ ਕਰਕੇ ਸਾਨੂੰ ਪੱਕਾ ਹੀ ਪਤਾ ਕਿ ਸੱਚੀ ਰਿਪੋਰਟ ਹੈ।
ਹੂੰ
ਮਗਰ ਸਰਕਾਰ ਐਕਨੋਲਜ ਕਰੇਗੀ, ਆਪਣੇ ਰਿਕਾਰਡ 'ਚ ਲੱਭੇਗੀ, ਉਸ ਦੇ ਬੇਸ 'ਤੇ ਫਿਰ ਅੱਗੇ ਪਰਸਿਊ ਕਰੇਗੀ ਲੀਗਲ ਰੈਮਡੀਜ਼। ਲੀਗਲ ਰੈਮਡੀਜ਼ ਕਾਹਦਾ ਹੈ? ਕੇਸ ਦਰਜ ਕਰਕੇ, ਚਲਾਨ ਪੇਸ਼ ਕਰਕੇ ਟਰਾਇਲ ਸ਼ੁਰੂ ਕਰਨਾ। ਅਤੇ ਜਿਨ੍ਹਾਂ ਨੇ ਜਿਨ੍ਹਾਂ ਨੂੰ ਉਹਨਾਂ ਨੂੰ ਜ਼ਮਾਨਤ ਚਾਹੇ ਮਿਲ ਜਾਏ, ਜ਼ਮਾਨਤ ਦੀ ਕੋਈ ਗੱਲ ਨਹੀਂ ਹੁੰਦੀ, ਸਜ਼ਾ ਦੇ ਕੇ ਜੱਜਮੈਂਟ ਜ਼ਰੂਰੀ ਹੁੰਦੀ।
ਹੂੰ ਧੰਨਵਾਦ ਸਰ ਬਹੁਤ ਬਹੁਤ ਸਮਾਂ ਦੇਣ ਦੇ ਲਈ। ਤਾਂ ਸੀਨੀਅਰ ਐਡਵੋਕੇਟ ਆਰ ਐਸ ਬੈਂਸ ਉਹਨਾਂ ਦੇ ਨਾਲ ਗੱਲਬਾਤ ਕਰ ਰਹੇ ਸੀ। ਹਾਲਾਂਕਿ ਵੱਡਾ ਸਵਾਲ ਇਹੀ ਹੈ ਕਿ ਇੰਨਾ ਸਮਾਂ ਬੀਤ ਜਾਣ ਤੋਂ ਬਾਅਦ ਵੀ, ਤਿੰਨ ਦਹਾਕੇ ਬੀਤ ਚੁੱਕੇ ਨੇ, ਤਾਂ ਕਿ ਹੁਣ ਜੇ ਰਿਪੋਰਟ ਜਨਤਕ ਹੋਈ ਹੈ ਤਾਂ ਕੀ ਐਸਜੀਪੀਸੀ ਜਾਂ ਫਿਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਇਸ ਦੇ ਉੱਤੇ ਕੋਈ ਐਕਸ਼ਨ ਲੈਣਗੇ, ਉਹਨਾਂ ਦੇ ਵੱਲੋਂ ਕੋਈ ਗੱਲ ਆਖੀ ਜਾਊਗੀ, ਸਰਕਾਰ ਦੇ ਅੱਗੇ ਮੰਗ ਰੱਖੀ ਜਾਊਗੀ, ਜਾਂ ਫਿਰ ਜਿਸ ਤਰੀਕੇ ਦੇ ਨਾਲ ਤਿੰਨ ਦਹਾਕੇ ਪਹਿਲਾਂ ਇਹ ਠੰਡੇ ਬਸਤੇ ਦੇ ਵਿੱਚ ਪਈ ਹੋਈ ਸੀ, ਉਸੇ ਤਰੀਕੇ ਨਾਲ ਇਹ ਰਿਪੋਰਟ ਵੀ ਠੰਡੇ ਬਸਤੇ ਦੇ ਵਿੱਚ ਪੈ ਜਾਊਗੀ। ਕੈਮਰਾ ਪਰਸਨ ਜਸ਼ਨ Gagandeep Singh, pro Punjab TV.